ਪ੍ਰੋਗਰਾਮ 16 ਆਨੇ ਸੱਚ ਵਿੱਚ ਤੁਹਾਡਾ ਸਭ ਦਾ ਸਵਾਗਤ। ਮੈਂ ਹਾਂ ਸੰਦੀਪ ਲਾਧੂਕਾ। ਪੰਜਾਬ ਦੇ ਅਹਿਮ ਭਖਦੇ ਮਸਲਿਆਂ ਦੇ ਉੱਤੇ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਚਿੰਤਾ ਦਾ ਵਿਸ਼ਾ, ਹੈਰਾਨੀਜਨਕ ਮਾਮਲੇ। ਇਹ ਪਹਿਲੀ ਵਾਰ ਨਹੀਂ ਹੋਇਆ, ਕਾਫੀ ਸਰਕਾਰਾਂ ਬਦਲ ਗਈਆਂ ਪਰ ਤਸਵੀਰ ਨਹੀਂ ਬਦਲੀ। ਨਸ਼ਿਆਂ ਦੇ ਮੁੱਦੇ ਦੀ ਗੱਲ ਕਰ ਰਹੇ ਹਾਂ। ਰਾਸ਼ਨ ਲੈਣ ਦੇ ਵਾਸਤੇ ਲੋੜਵੰਦ ਔਰਤਾਂ, ਵਿਧਵਾਵਾਂ ਜਦੋਂ ਆਉਂਦੀਆਂ ਨੇ, 150 ਦੇ ਵਿੱਚੋਂ ਜਦੋਂ 100 ਵਿਧਵਾ ਦਾ ਪਤਾ ਲੱਗਿਆ ਕਿ ਪਿਛਲੇ 3 ਤੋਂ 6 ਸਾਲਾਂ ਦੇ ਵਿੱਚ ਉਹ ਔਰਤਾਂ ਦੇ ਜਿਹੜੇ ਸੁਹਾਗ ਉਜੜੇ ਨੇ, ਉਸ ਦੀ ਸਭ ਤੋਂ ਵੱਡੀ ਜਿਹੜੀ ਜੜ੍ਹ ਤੇ ਕਾਰਨ ਕੀ ਸੀ? ਨਸ਼ੇ ਦਾ। ਇਹ ਅੰਮ੍ਰਿਤਸਰ ਦੇ ਇੱਕ ਕਸਬੇ ਦੀ, ਇੱਕ ਇਲਾਕੇ ਦੀ, ਗੁਮਟਾਲਾ ਦੀ ਗੱਲ ਹੈ, ਜਿੱਥੇ ਪਤਾ ਲੱਗਦਾ ਹੈ। ਸਾਰਿਆਂ ਨੇ ਆਪਣੀਆਂ ਆਪਣੀਆਂ ਹੱਡ ਬੀਤੀਆਂ ਦੱਸੀਆਂ। ਇਹ ਅੰਕੜੇ ਤੋਂ ਇੱਕ ਗੱਲ ਤਾਂ ਸਪਸ਼ਟ ਹੈ ਕਿ ਇਕੱਲਾ ਉਹੀ ਇਲਾਕਾ ਨਹੀਂ, ਪੂਰੇ ਪੰਜਾਬ ਦਾ ਹਾਲ ਕੀ ਕਰ ਦਿੱਤਾ ਨਸ਼ੇ ਦੀ ਇਸ ਦਲਦਲ ਨੇ। ਇਸ ਦੇ ਉੱਤੇ ਗੱਲ ਕਰਾਂਗੇ। ਇਸ ਲਈ ਮੁੱਖ ਤੌਰ ਤੇ ਜ਼ਿੰਮੇਵਾਰ ਕੌਣ ਹੈ ਔਰ ਸਾਰਿਆਂ ਨੇ ਜਿਸ ਨੂੰ ਜ਼ਿੰਮੇਵਾਰੀ ਨਿਭਾਉਣੀ ਚਾਹੀਦੀ ਸੀ, ਕਿ ਇੱਕ ਦੂਜੇ ਦੇ ਉੱਤੇ ਸੁੱਟੀ ਗਈ ਜ਼ਿੰਮੇਵਾਰੀ, ਇੱਕ ਦੂਜੇ ਦੇ ਉੱਤੇ ਤੋਹਮਤਬਾਜ਼ੀ ਹੋਈ ਜਾਂ ਮਸਲੇ ਨੂੰ ਹੱਲ ਕਰਨ ਵੱਲ ਵੀ ਕੋਈ ਵਧਿਆ, ਇਸ ਦੇ ਉੱਤੇ ਗੱਲ ਕਰਾਂਗੇ। ਔਰ ਦੂਜਾ ਮਸਲਾ ਕਾਂਗਰਸ ਤੇ aam aadmi party ਦਾ, ਅੰਮ੍ਰਿਤਸਰ ਦੀ ਮੇਅਰ ਬਣਨ ਦੀ ਲੜਾਈ ਕਿਸ ਹੱਦ ਤੱਕ ਗਈ ਤੇ ਕਿੱਥੇ ਜਾ ਰਹੀ ਹੈ, ਚੱਲ ਰਹੀ ਹੈ। ਇੱਕ ਪਾਸੇ ਇਹ ਤਸਵੀਰ, ਦੂਜੇ ਪਾਸੇ ਚੰਡੀਗੜ੍ਹ ਦੇ ਵਿੱਚ ਕੀ ਇੰਡੀਆ ਗੱਠਜੋੜ ਦੇ ਤਹਿਤ ਕਾਂਗਰਸ ਤੇ ਆਪ ਇਕੱਠੀ ਹੋਏਗੀ? ਇਸ ਦੇ ਉੱਤੇ ਕਾਂਗਰਸ ਪਾਰਟੀ ਦੇ ਪੰਜਾਬ ਲੀਡਰ ਕੀ ਕਹਿੰਦੇ ਨੇ, ਚੰਡੀਗੜ੍ਹ ਦੇ ਵਿੱਚ ਮਾਹੌਲ ਕਿਸ ਤਰ੍ਹਾਂ ਦਾ ਬਣਿਆ ਔਰ ਦਿੱਲੀ ਵਿਧਾਨ ਸਭਾ ਚੋਣ ਸਾਰੇ ਜਾਣਦੇ ਨੇ ਕਿ ਉੱਥੇ ਵੀ aam aadmi party ਤੇ ਕਾਂਗਰਸ ਵੱਖੋ ਵੱਖਰੇ ਮੈਦਾਨ 'ਚ ਨੇ। ਇਹ ਸਾਰੀਆਂ ਤਿੰਨੇ ਤਾਰਾਂ ਅੰਮ੍ਰਿਤਸਰ ਤੋਂ ਵਾਇਆ ਚੰਡੀਗੜ੍ਹ, ਦਿੱਲੀ ਤੱਕ ਕਿਸ ਢੰਗ ਨਾਲ ਜੁੜੀਆਂ ਨੇ, ਕਿਵੇਂ ਜੁੜੀਆਂ ਨੇ, ਇਸ ਦੇ ਪ੍ਰਭਾਵ ਕੀ ਪਏ, ਵੀ ਗੱਲ ਕਰਾਂਗੇ। ਮੇਰੇ ਨਾਲ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ। ਸਭ ਤੋਂ ਪਹਿਲਾਂ ਜੇਕਰ ਅਸੀਂ ਨਸ਼ਿਆਂ ਦੀ ਦਲਦਲ ਦੀ ਗੱਲ ਕਰੀਏ, ਇਹ ਮੁੱਦਾ ਕੋਈ ਪਹਿਲੀ ਵਾਰੀ ਨਹੀਂ ਵਿਚਾਰਿਆ ਜਾ ਰਿਹਾ, ਪਰ ਜਿਹੜਾ ਅੰਮ੍ਰਿਤਸਰ ਦੇ ਇੱਕ ਇਲਾਕੇ ਦਾ ਹਾਲ ਸਾਹਮਣੇ ਨਿਕਲ ਕੇ ਆਇਆ ਔਰ 100 ਵਿਧਵਾਵਾਂ, ਸੈਂਕੜੇ ਨੇ ਜਿਹੜੀਆਂ ਵਿਧਵਾਵਾਂ, ਉਹਨਾਂ ਨੇ ਆਪਣਾ ਆਪਣਾ ਦਰਦ ਦੁੱਖ ਜਿਸ ਢੰਗ ਨਾਲ ਦੱਸਿਆ, ਇਹ ਬੜਾ ਹੈਰਾਨ ਤੇ ਪਰੇਸ਼ਾਨ ਕਰਨ ਵਾਲਾ ਮਸਲਾ।
ਸੰਦੀਪ, ਸਭ ਤੋਂ ਵੱਡੀ ਗੱਲ ਆ ਕਿ ਸਾਡੀਆਂ ਸਰਕਾਰਾਂ ਨੂੰ ਕਿਉਂ ਨਹੀਂ ਸ਼ਰਮ ਆਉਂਦੀ, ਸਾਡੀਆਂ ਪੋਲੀਟੀਕਲ ਪਾਰਟੀਆਂ ਨੂੰ ਕਿਉਂ ਨਹੀਂ ਸ਼ਰਮ ਆਉਂਦੀ, ਸਾਡੇ ਉੱਥੋਂ ਚੁਣੇ ਹੋਏ ਨੁਮਾਇੰਦਿਆਂ ਨੂੰ ਕਿਉਂ ਨਹੀਂ ਸ਼ਰਮ ਆਉਂਦੀ, ਉਸ ਇਲਾਕੇ ਦੇ SHO ਨੂੰ ਕਿਉਂ ਨਹੀਂ ਸ਼ਰਮ ਆਉਂਦੀ, ਉਸ ਇਲਾਕੇ ਦੇ DSP SSP ਨੂੰ ਕਿਉਂ ਨਹੀਂ ਸ਼ਰਮ ਆਉਂਦੀ, ਔਰ ਸਾਡੇ ਜਿਹੜੇ ਧਾਰਮਿਕ ਬਾਬੇ ਨੇ ਉਹਨਾਂ ਨੂੰ ਕਿਉਂ ਨਹੀਂ ਸ਼ਰਮ ਆਉਂਦੀ ਕਿ ਇੱਕ ਪੰਜਾਬ ਦਾ ਉਹ ਸ਼ਹਿਰ ਜਿਹਨੂੰ ਅਸੀਂ ਗੁਰੂ ਦਾ ਨਗਰੀ ਕਹਿੰਦੇ ਆ, ਉਸ ਗੁਰੂ ਦੀ ਨਗਰੀ ਦੇ ਵਿੱਚ ਦੋ ਅਜਿਹੀਆਂ ਕਲੋਨੀਆਂ ਬਣ ਗਈਆਂ ਨੇ, ਇੱਕ ਗੁਮਟਾਲਾ ਔਰ ਇੱਕ ਸੁਲਤਾਨਵਿੰਡ ਏਰੀਆ, ਜਿੱਥੇ ਕਿਰਨ ਬੇਦੀ ਦੇ ਘਰ ਵਾਲੇ ਨੇ ਬਹੁਤ ਕੰਮ ਕੀਤਾ ਸੀ। ਉੱਥੇ ਵੀ ਮਾਂ ਵਿਧਵਾ, ਧੀ ਵਿਧਵਾ, ਦਾਦੀ ਵਿਧਵਾ, ਭੂਆ ਵਿਧਵਾ, ਮਾਸੀ ਵਿਧਵਾ, ਸਾਰੀਆਂ ਵਿਧਵਾਵਾਂ ਰਹਿੰਦੀਆਂ ਨੇ। ਤੇ ਹੁਣ ਇੱਕ ਨਵਾਂ ਉੱਥੇ ਬਲੈਕ ਸਪੌਟ ਆ ਗਿਆ ਗੁਮਟਾਲਾ, ਜਿੱਥੇ ਪਿਛਲੇ 3 ਸਾਲ ਤੋਂ ਲੈ ਕੇ 6 ਸਾਲ, ਮਤਲਬ 3 ਸਾਲ ਇਹਨਾਂ ਦੇ aam aadmi party ਦੇ ਤੇ 3 ਸਾਲ ਪਿਛਲੇ ਕਾਂਗਰਸ, 6 ਸਾਲਾਂ ਦੇ ਵਿੱਚ 100 ਭੈਣਾਂ ਧੀਆਂ ਦੇ ਜਿਹੜੇ ਸੁਹਾਗ ਉਜੜੇ ਨੇ, ਤੇ ਪੰਜਾਬ ਦੇ ਉਹ ਤਮਾਮ ਜਿਹੜੇ ਲੋਕ ਨੇ, ਚਾਹੇ ਉਹ ਬਿਊਰੋਕ੍ਰੇਸੀ, ਚਾਹੇ ਉਹ ਪੋਲੀਟੀਸ਼ੀਅਨ, ਚਾਹੇ ਉਹ ਪੋਲੀਟੀਕਲ ਪਾਰਟੀਆਂ, ਸਾਡੇ ਜਿੱਦਾਂ ਧਾਰਮਿਕ ਡੇਰਿਆਂ ਦੇ ਜਿਹੜੇ ਆਗੂ ਨੇ, ਮਾਸਾ ਭੋਰਾ ਵੀ ਸ਼ਰਮ ਨਹੀਂ ਹੈ ਕਿ ਪੰਜਾਬ ਜਾ ਕਿੱਧਰ ਨੂੰ ਰਿਹਾ। ਕੌਣ ਪੰਜਾਬ ਦੀ ਸਾਰ ਪੁੱਛੂਗਾ, ਕੌਣ ਪੰਜਾਬ ਦੀ ਗੱਲ ਕਰੂਗਾ? ਪੋਲੀਟੀਸ਼ੀਅਨਾਂ ਦੇ ਢਿੱਡ ਭਰਨੇ ਉਹ ਭਰ ਰਹੇ ਨੇ, ਪਰ ਘੱਟੋ ਘੱਟ ਪੰਜਾਬ ਦੇ ਲੋਕਾਂ ਨੂੰ ਤੇ ਅਜਿਹੇ ਲੋਕਾਂ ਦਾ ਮੂੰਹ ਕਾਲਾ ਕਰਨਾ ਚਾਹੀਦਾ। ਜਦੋਂ ਇਸ ਇਲਾਕੇ ਦੇ ਵਿੱਚ ਲੋਕ ਵੋਟਾਂ ਮੰਗਣ ਆਉਂਦੇ ਨੇ, ਸਾਰੀਆਂ ਪਾਰਟੀਆਂ, ਉਹਨਾਂ ਨੂੰ ਕਿਉਂ ਨਹੀਂ ਸ਼ੀਸ਼ਾ ਦਿਖਾਇਆ ਜਾਂਦਾ, ਕਿਉਂ ਨਹੀਂ ਉਹਨਾਂ ਨੂੰ ਆਈਨਾ ਦਿਖਾਇਆ ਜਾਂਦਾ? ਤੇ ਸਾਡੇ ਜਿਹੜੀਆਂ ਸਰਕਾਰਾਂ ਜਿਹੜੇ ਡਰਾਮੇ ਕਰਦੀਆਂ ਨੇ, ਅਸੀਂ ਸਕ੍ਰਿਪਟ ਤਿਆਰ ਕਰ ਲਈ ਆ, ਅਸੀਂ ਚੀਫ ਸੈਕਟਰੀ ਨੂੰ ਨੋਡਲ ਆਫੀਸਰ ਲਾ ਤਾ, ਅਸੀਂ ਫਲਾਨੇ ਢਮਕਾਨੇ ਨੂੰ ਨੋਡਲ ਆਫੀਸਰ, ਉਹ ਕੀ ਆ? ਸਿਰ ਮੋਇਆਂ ਦਾ ਕਾਗਜ਼ਾਂ ਦੇ ਵਿੱਚ ਪਾਲਿਸੀਆਂ ਬਣ ਰਹੀਆਂ ਨੇ। ਤੇ ਮੈਨੂੰ ਇਹ ਲੱਗਦਾ ਹੈ ਕਿ ਕੀ ਸਾਡੇ ਪੋਲੀਟੀਸ਼ੀਅਨ ਬੇਈਮਾਨ ਨੇ, ਸਾਡੇ ਚੁਣੇ ਹੋਏ ਨੁਮਾਇੰਦੇ ਬੇਈਮਾਨ, ਅਸੀਂ ਬੇਈਮਾਨਾਂ ਨੂੰ ਚੁਣ ਰਹੇ ਹਾਂ। ਅਸੀਂ ਤਜਰਬੇ ਕਰ ਰਹੇ ਨੇ। ਇੱਕ ਪਹਿਲੀਆਂ ਜੋਕਾਂ ਸੀ, ਉਹ ਜੋਕਾਂ ਪਹਿਲਾਂ ਪੰਜਾਬ ਦਾ ਖੂਨ ਪੀ ਰਹੀਆਂ ਸੀ, ਖੂਨ ਪੀ ਪੀ ਕੇ ਥੱਕ ਗਈਆਂ ਸੀ, ਅਸੀਂ ਨਵੀਆਂ ਜੋਕਾਂ ਚੁਣ ਲਈਆਂ। ਉਹ ਜਿੱਦਾਂ ਜਦੋਂ ਆਫਰਨਗੀਆਂ ਨਹੀਂ, ਜਦੋਂ ਢਿੱਡ ਭਰ ਜੂਗਾ, ਖੂਨ ਚੂਸ ਲੈਣਗੇ, ਤੇ ਜਦੋਂ ਉਹਨਾਂ ਨੂੰ ਅਫਰੇਵਾਂ ਹੋ ਜੂਗਾ, ਅਸੀਂ ਫਿਰ ਨਵੇਂ ਲੈ ਆਵਾਂਗੇ। ਪਰ ਇਹ ਜਿਹੜੇ ਘਰ ਉਜੜੇ ਨੇ, ਸੁਹਾਗ ਉਜੜੇ ਨੇ, ਕਿ ਉੱਥੇ ਰਾਸ਼ਨ ਕਾਰਡ ਜਾ ਰਹੀਆਂ, ਪਤਾ ਲੱਗ ਰਿਹਾ ਕਿ ਸਾਡੀਆਂ ਮਾਵਾਂ ਭੈਣਾਂ ਉੱਥੇ ਵਿਧਵਾਵਾਂ ਨੇ। ਸ਼ਰਾਬ, ਚਿੱਟਾ, ਸਮੈਕ, ਹੈਰੋਇਨ ਉਹ ਕਿੱਥੋਂ ਆ ਰਹੀ ਹੈ? ਕੀ ਉਸ ਇਲਾਕੇ ਦੇ ਪੁਲਿਸ ਅਫਸਰਾਂ ਦਾ, ਉਸ ਇਲਾਕੇ ਦੇ ਚੁਣੇ ਹੋਏ ਨੁਮਾਇੰਦਿਆਂ ਦਾ, ਉਹਨਾਂ ਦੀਆਂ ਤਸਵੀਰਾਂ ਨਹੀਂ ਲਾਉਣੀਆਂ ਚਾਹੀਦੀਆਂ ਕਿ ਅਸਲੀ ਤਸਕਰ ਇਹ ਨੇ? ਤੇ ਉਹਨਾਂ ਨਸ਼ੇ ਦੇ ਸੌਦਾਗਰਾਂ ਨੂੰ, ਤਸਕਰਾਂ ਨੂੰ, ਉਹਨਾਂ ਨੂੰ ਵੀ ਮਾਸਾ ਭੋਰਾ ਸ਼ਰਮ ਨਹੀਂ ਕਿ ਤੁਸੀਂ ਕਹਿੰਦੇ ਸੱਤ ਘਰ ਡੈਣ ਵੀ ਛੱਡ ਦਿੰਦੀ ਹੈ, ਤੇ ਤੁਸੀਂ ਤੇ ਡੈਣਾ ਯਾਰ ਪੰਜਾਬ ਹੀ ਉਜਾੜੀ ਜਾ ਰਹੇ ਹੋ ਪੈਸੇ ਦੇ ਲਾਲਚ ਦੇ ਵਿੱਚ, ਪੈਸੇ ਦੇ ਮੋਹ ਦੇ ਵਿੱਚ, ਤੇ ਪੋਲੀਟੀਸ਼ਨ ਤੇ ਪੁਲਿਸ ਅਫਸਰ ਉਹਨਾਂ ਦੇ ਸਿਰਾਂ ਤੇ ਹੱਥ ਰੱਖ ਰਹੇ ਨੇ। ਹੁਣ ਪਤਾ ਨਹੀਂ ਕਿ ਏਰੀਆ ਗੁਮਟਾਲਾ ਕਿਹੜੇ ਐਮਐਲਏ ਦਾ ਏਰੀਆ ਪੈਂਦਾ, ਪਰ ਮੈਨੂੰ ਤੇ ਇੱਥੇ ਕੁੰਵਰ ਵਿਜੇ ਪ੍ਰਤਾਪ ਦੀ ਮੈਂ ਇੱਕ ਉਦਾਹਰਨ ਦੇਣਾ ਚਾਹਾਂਗਾ। ਉਹਨਾਂ ਨੇ ਆਪਣੀ ਸਰਕਾਰ ਨੂੰ ਕਿਹਾ ਸੀ ਕਿ ਸਾਡੇ ਕੋਲ ਪੁਲਿਸ ਅਫਸਰ ਇਹੋ ਜਿਹੇ ਲਾਤੇ ਅਸੀਂ, ਡੀਐਸਪੀ ਤੇ ਐਸਪੀ ਲੈਵਲ ਦੇ ਅਧਿਕਾਰੀ ਜਿਹੜੇ ਨਸ਼ਾ ਵਿਕਾਉਂਦੇ ਨੇ। ਉਹ ਪੁਲਿਸ ਅਫਸਰ ਬਦਲੇ ਨਹੀਂ ਹੈਗੇ। ਕੁੰਵਰ ਵਿਜੇ ਪ੍ਰਤਾਪ ਨੇ ਪੂਰੇ ਅੰਮ੍ਰਿਤਸਰ ਦੀ ਗੱਲ ਕੀਤੀ ਆ।
ਉਹਨਾਂ ਤੇ ਇਹ ਵੀ ਆਖ ਦਿੱਤਾ ਸੀ ਕਿ ਲਾਏ ਕਿੰਨੇ ਆ, ਉਹ ਵੀ ਤਾਂ ਤੁਹਾਨੂੰ ਦੱਸੀ ਜਾਂਦੇ।
ਹਾਂ, ਸਾਰਿਆਂ ਨੂੰ ਪਤਾ, ਪਰ ਉਹ ਸਵਾਲ ਹੈ ਜਿੰਨੇ ਵੀ ਲਾਏ ਹੋਣ, ਨਹੀਂ ਲਾਏ ਹੋਣ, ਪਰ ਜਦ ਇੱਕ ਉਹਨਾਂ ਦਾ ਚੁਣਿਆ ਹੋਇਆ ਐਮਐਲਏ ਕਹਿ ਰਿਹਾ, ਤੇ ਮੈਨੂੰ ਲੱਗਦਾ ਕਿ ਪੰਜਾਬ ਸਰਕਾਰ ਦੇ ਮੂੰਹ ਤੇ ਚਪੇੜ ਆ ਕਿ ਸਾਡੇ ਸ਼ਰੇਆਮ ਅੰਮ੍ਰਿਤਸਰ ਦੇ ਵਿੱਚ, ਗੁਰੂ ਦੀ ਨਗਰੀ ਅਸੀਂ ਕਹਿੰਦੇ ਆ, ਤੇ ਗੁਰੂ ਦੀ ਨਗਰੀ ਦੇ ਵਿੱਚ ਇੰਨਾ ਕੁਝ ਹੋ ਰਿਹਾ, ਨਾ ਅਸੀਂ ਉੱਥੇ ਸ਼ਰਾਬ ਬੰਦ ਕਰੇ, ਨਾ ਅਸੀਂ ਉੱਥੇ ਮੀਟ ਦੀਆਂ ਦੁਕਾਨਾਂ ਬੰਦ ਕਰੇ, ਨਾ ਅਸੀਂ ਬੀੜੀਆਂ ਦੀਆਂ ਦੁਕਾਨਾਂ ਬੰਦ ਕਰੇ ਨੇ। ਨਹੀਂ ਤੇ ਕਈ ਅਜਿਹੇ ਧਾਰਮਿਕ ਸ਼ਹਿਰ ਨੇ ਇੰਡੀਆ ਦੇ ਵਿੱਚ, ਉੱਥੇ ਉਹ ਬੀੜੀ ਵੀ ਨਹੀਂ ਵਿਕਦੀ। ਸਾਡੇ ਇੱਥੋਂ ਸ਼ਰਾਬ ਵੀ ਵਿਕਦੀ ਆ, ਮੀਟ ਸ਼ਰਾਬ ਦੀਆਂ ਦੁਕਾਨਾਂ ਵੀ ਆ, ਪਾਨ ਬੀੜੀ ਦੀਆਂ ਵੀ ਦੁਕਾਨਾਂ ਨੇ, ਉਹ ਉੱਥੇ ਕੋਈ ਗੱਲ ਹੀ ਨਹੀਂ। ਤੇ ਘੱਟੋ ਘੱਟ ਸਾਨੂੰ ਇੱਕ ਸ਼ਹਿਰ ਹੀ ਪਵਿੱਤਰ ਬਣਾ ਦਈਏ ਅਸੀਂ। ਹੁਣ ਆਹ ਦੇਖੋ ਨਵਾਂ ਗੁਮਟਾਲਾ, ਹਾਲਾਂਕਿ ਅੱਜ ਜਿਹੜੀ ਖਬਰ ਛਪੀ ਹੈ ਜਾਗਰਣ ਗਰੁੱਪ ਨੇ ਫਰੰਟ ਪੇਜ ਤੇ ਛਾਪੀ ਆ, ਅੰਮ੍ਰਿਤਸਰ ਦੇ ਕਿਉਂਕਿ ਮੈਂਬਰ ਪਾਰਲੀਮੈਂਟ ਤੀਜੀ ਦਫਾ ਬਣ ਗਏ ਨੇ ਗੁਰਜੀਤ ਸਿੰਘ ਔਜਲਾ, ਉਹ ਕਹਿੰਦੇ ਅਸੀਂ ਨਸ਼ਾ ਕੰਟਰੋਲ ਕਰਾਂਗੇ। ਵੀ ਨਸ਼ਾ ਕੰਟਰੋਲ ਕਰਾਂਗੇ, ਪਹਿਲਾਂ ਵੀ ਤਾਂ ਤੁਸੀਂ ਐਮਪੀ, ਤੁਹਾਡੀ 5 ਸਾਲ ਸਰਕਾਰ ਰਹੀ ਆ।
ਜੀ।
2017 ਤੋਂ ਲੈ ਕੇ 2022 ਤੱਕ ਤੁਹਾਡੀ ਸਰਕਾਰ ਰਹੀ ਹੈ।
ਸਵਾਲ ਤਾਂ ਇਹੀ ਹੈ ਕਿ ਜਿਹੜੇ ਹੁਣ ਸੱਤਾ ਭੋਗ ਚੁੱਕੇ ਆ, ਬਾਹਰ ਨੇ ਸੱਤਾ ਤੋਂ, ਉਹ ਇਹ ਕਹਿ ਦਿੰਦੇ ਆ ਕਿ ਹੁਣ ਵਾਲਿਆਂ ਨੇ ਬੜੀਆਂ ਫੜਾਂ ਮਾਰੀਆਂ ਸੀ, ਕਿੱਥੇ ਗਏ ਇਹਨਾਂ ਦੇ ਕੰਟਰੋਲ ਕਰਨ ਦੇ ਇਰਾਦੇ ਤੇ ਦਾਅਵੇ? ਇਹ ਕਹਿ ਕੇ ਸਾਰ ਦਿੰਦੇ ਆ। ਤੇ ਮੌਜੂਦਾ ਨੂੰ ਸਵਾਲ ਕਰ ਲਓ, ਕਹਿੰਦੇ ਜੀ ਇਹਦੀਆਂ ਜੜ੍ਹਾਂ ਬੜੀਆਂ ਪੁਰਾਣਿਆਂ ਨੇ ਡੂੰਘੀਆਂ ਲਾਈਆਂ, ਹੌਲੀ ਹੌਲੀ ਟਾਈਮ ਲੱਗਣਾ ਜੀ ਠੀਕ ਕਰਨ।
ਜਦੋਂ ਅਸੀਂ ਆਪਣੀ ਜ਼ਿੰਮੇਵਾਰੀਆਂ ਦੂਜੇ ਦੇ ਸਿਰ ਤੇ ਭੰਨ ਦੇਣਾ ਭਾਂਡਾ, ਇਹਦਾ ਮਤਲਬ ਤੁਸੀਂ ਖੋਖਲੇ ਹੋ। ਇਹ ਇਲਜ਼ਾਮ ਬਾਜ਼ੀਆਂ ਨੇ। ਹਾਲਾਂਕਿ ਗੁਰਜੀਤ ਸਿੰਘ ਔਜਲਾ ਹੁਣਾਂ ਨੇ ਉੱਥੇ ਕੋਸ਼ਿਸ਼ ਕੀਤੀ ਸੀ, ਪਿਛਲੀ ਦਫਾ ਵੀ ਉਹਨਾਂ ਕੋਸ਼ਿਸ਼ ਕੀਤੀ, ਘਰੋਂ ਘਰ ਜਾ ਕੇ ਜਿਹੜੇ ਨਸ਼ੇੜੀ ਬਣ ਚੁੱਕੇ ਉਹਨਾਂ ਨੂੰ ਦਾਖਲ ਕਰਵਾਇਆ ਸੀ, ਲੇਕਿਨ ਜਿਹੜਾ ਇੱਕ ਵਾਰ ਆਦੀ ਉਹ ਫਿਰ ਉੱਥੋਂ ਸੈਂਟਰਾਂ ਚੋਂ ਭੱਜ ਆਏ ਸੀ। ਹੁਣ ਜਦ ਤੱਕ ਰੁਜ਼ਗਾਰ ਦੇ ਸਵਾਲ ਨਹੀਂ ਬਣਦੇ ਨਾ ਨਸ਼ਾ, ਹੁਣ ਸਵਾਲ ਹੈ ਕਿ ਨਸ਼ਾ ਆ ਕਿੱਥੋਂ ਰਿਹਾ ਇਹਨਾਂ ਨਾ, ਇੱਕ ਐਮਪੀ ਨੇ ਕੋਸ਼ਿਸ਼ ਕੀਤੀ ਹੈ, ਪਰ ਨਸ਼ਾ ਜਿਹੜਾ ਉੱਥੇ ਸ਼ਰੇਆਮ ਵੇਚ ਰਹੇ ਨੇ ਉਹ ਪੁਲਿਸ ਦਾ ਕੰਮ, ਉਹ ਗੁਰਜੀਤ ਸਿੰਘ ਔਜਲਾ ਦੇ ਤੇ ਕੰਮ ਨਹੀਂ ਹੈਗਾ, ਕਿਉਂਕਿ ਸਭ ਤੋਂ ਵੱਡੀ ਗੱਲ ਹੈ ਕਿ ਇਹ ਪੁਲਿਸ ਹੀ ਸਾਡੀ ਜਿਹੜੀ ਆ ਉਹ ਨਸ਼ਾ ਵਿਕਾ ਰਹੀ ਹੈ, ਸਾਡੇ ਪੋਲੀਟੀਸ਼ਨ ਨਸ਼ਾ ਵਿਕਾ ਰਹੇ ਨੇ।
ਪਰ ਪੰਜਾਬ ਦੇ ਵਿੱਚ
ਇੱਕ ਐਮਪੀ ਦਾ ਏਰੀਆ, ਕਿਉਂਕਿ ਗੁਰਜੀਤ ਔਜਲਾ ਨੂੰ ਅੱਜ ਜਾਗਰਣ ਨੇ ਅਖਬਾਰ ਨੇ ਕੋਟ ਕੀਤਾ, ਉਹ ਕਹਿੰਦਾ ਉਹਨਾਂ ਨੇ ਕੋਸ਼ਿਸ਼ ਕੀਤੀ ਪਿਛਲੀ ਵਾਰ ਕਿ ਜਿਹੜੇ ਮੁੰਡੇ ਨਸ਼ਾ ਕਰਦੇ ਨੇ ਉਹਨਾਂ ਨੂੰ ਭਰਤੀ ਕਰੋ, ਭੱਜ ਆਏ। ਉਹਦੇ 'ਚ ਹੁਣ ਗੁਰਜੀਤ ਔਜਲਾ ਦਾ ਕਸੂਰ ਹੈ, ਪਰ ਸਾਡੇ ਸਿਸਟਮ ਦਾ ਕਸੂਰ ਨਾ। ਸਾਡੀ ਪੁਲਿਸ ਕੀ ਕਰਦੀ ਹੈਗੀ ਹੈ? ਪੁਲਿਸ ਕੀ ਹੈ ਕਿ ਆਪਣੇ ਜੇਬਾਂ ਭਰਨ ਵਾਸਤੇ ਔਰ ਜਿਹੜੇ ਨਸ਼ੇ ਖਾਂਦੇ ਨਾ ਉਹਨਾਂ ਨੂੰ ਫੜਦੀ ਆ, ਨਸ਼ੇ ਵੇਚਣ ਵਾਲਿਆਂ ਨੂੰ ਫੜਦੀ ਨਹੀਂ ਹੈਗੀ। ਇਸ ਕਰਕੇ ਜਦ ਤੱਕ ਸਾਡਾ ਜਿਹੜਾ ਇਹ ਪੁਲਿਸ ਤੇ ਪੋਲੀਟੀਸ਼ਨ ਜਦ ਤੱਕ ਇਹ ਨਹੀਂ ਨਾ ਪਾਕ ਹੋਣਗੇ, ਜਦ ਤੱਕ ਇਹ ਇਮਾਨਦਾਰ ਨਹੀਂ ਹੋਣਗੇ, ਬੇਈਮਾਨ ਜ਼ਿਆਦਾ ਨੇ, ਜਿੱਦਣ ਸਾਡੇ ਕੋਲ ਚੰਗੇ ਪੋਲੀਟੀਸ਼ਨ ਮਿਲ ਗਏ, ਜਿੱਦਣ ਸਾਡੇ 'ਚ ਅਸਲ 'ਚ ਪੰਜਾਬ ਦੇ ਹੀਰੋ ਮਿਲ ਗਏ ਤੇ ਪੰਜਾਬ ਸੁਧਰ ਜਾਊਗਾ, ਨਹੀਂ ਤੇ ਪੰਜਾਬ ਦਾ ਬੇੜਾ ਗਰਕ ਇਹਨਾਂ ਲੋਕਾਂ ਨੇ ਕਰ ਦਿੱਤਾ ਹੈਗਾ। ਆਪਾਂ ਪਹਿਲਾਂ ਵੀ ਇਹਦੇ ਕਾਂਗਰਸ ਪਾਰਟੀ ਦੇ ਨੇਤਾ ਰਹਿ ਚੁੱਕੇ ਨੇ, ਇਸ ਟਾਈਮ ਵੀ ਨੇ, ਵਿਧਾਨ ਸਭਾ ਸਪੀਕਰ ਰਹਿ ਚੁੱਕੇ ਨੇ ਰਾਣਾ ਕੇਪੀ ਸਿੰਘ। ਉਹ ਕਹਿੰਦੇ ਪੰਜਾਬ ਇਸ ਸਪੀਡ ਦੇ ਨਾਲ ਇੱਕ ਡੁੱਬਦੀ ਹੋਈ ਕਿਸ਼ਤੀ ਆ, ਜੇ ਤਾਂ ਸਾਨੂੰ ਇੱਕ ਵਾਰ ਚੰਗਾ ਮਲਾਹ ਮਿਲ ਗਿਆ ਤੇ ਪੰਜਾਬ ਬਚ ਜੂਗਾ, ਨਹੀਂ ਤੇ ਪੰਜਾਬ ਦਾ ਬੇੜਾ ਗਰਕ ਪੰਜਾਬ ਦੇ ਪੁਲਿਸ ਅਫਸਰਾਂ ਨੇ, ਪੰਜਾਬ ਦੇ ਸਿਵਲ ਅਫਸਰਾਂ ਨੇ, ਪੰਜਾਬ ਦੇ ਪੋਲੀਟੀਸ਼ੀਅਨਾਂ ਨੇ ਕਰ ਦਿੱਤਾ ਹੈਗਾ। ਹੁਣ ਇੱਕ ਦੁੱਕਾ ਇਮਾਨਦਾਰ ਹੋਊਗਾ, ਪਰ ਜਦੋਂ ਵਾਗੀ ਬੇਈਮਾਨਾਂ ਦਾ ਨਾ, ਤੇ ਉੱਥੇ ਫਿਰ ਇਮਾਨਦਾਰ ਕਿੱਥੇ ਲੋਕ ਰਹਿ ਜਾਣਗੇ? ਕਿਉਂਕਿ ਸਾਰਾ ਹੀ ਤਾਣਾ ਬਾਣਾ ਮੀਡੀਆ ਵਿਕਿਆ ਹੋਇਆ, ਪੋਲੀਟੀਸ਼ਨ ਵਿਕੇ ਹੋਏ, ਪੁਲਿਸ ਵਿਕੀ ਹੋਈ ਆ, ਸਿਵਲ ਪ੍ਰਸ਼ਾਸਨ ਵਿਕਿਆ ਹੋਇਆ, ਨਸ਼ੇ ਦੇ ਤਸਕਰਾਂ ਨਾਲ, ਗੈਂਗਸਟਰਾਂ ਨਾਲ ਸਾਰੇ ਮਿਲੇ ਹੋਏ ਨੇ। ਤੇ ਅਜਿਹੀ ਸਥਿਤੀ ਵਿੱਚ ਫਿਰ ਪੰਜਾਬ ਕਿੱਧਰ ਜਾਊਗਾ ਨਾ? ਇਸ ਕਰਕੇ ਇਹ ਹੁਣ ਸਭ ਤੋਂ ਵੱਡੀ ਕਿ ਕਿੱਡੀ ਭੈੜੀ ਤਸਵੀਰ ਆ ਕਿ ਇੱਕ ਏਰੀਆ ਜਿੱਥੇ 150 ਚੋਂ 100 ਵਿਧਵਾਵਾਂ ਪਿਛਲੇ 6 ਸਾਲਾਂ ਦੇ ਵਿੱਚ, ਤਿੰਨ ਇਹਨਾਂ ਦੇ, ਤਿੰਨ ਪਿਛਲਿਆਂ ਦੇ, ਇਹ ਤੇ ਮੂੰਹ ਥੱਪੜ, ਇਹਨਾਂ ਸ਼ਰਮ ਨਹੀਂ ਆਉਂਦੀ ਹੋਗੀ ਪੰਜਾਬ ਦੇ ਪੋਲੀਟੀਸ਼ੀਅਨਾਂ ਨੂੰ? ਇਹ ਸ਼ੀਸ਼ਾ ਨਹੀਂ ਵੇਖਦੇ ਹੋਣਗੇ? ਸਾਡੇ ਪੁਲਿਸ ਅਫਸਰ ਸ਼ੀਸ਼ਾ ਨਹੀਂ ਵੇਖਦੇ ਹੋਣਗੇ? ਮਤਲਬ ਕਿਵੇਂ ਪੰਜਾਬ ਕੌਣ ਕੰਟਰੋਲ ਕਰੂਗਾ? ਇਹੋ ਹੀ ਝਾੜੂ ਵਾਲੇ ਅਕਾਲੀਆਂ ਨੂੰ ਗਾਲਾਂ ਕੱਢਦੇ, ਇਹੋ ਝਾੜੂ ਵਾਲੇ ਕਾਂਗਰਸੀਆਂ ਨੂੰ ਗਾਲਾਂ ਕੱਢਦੇ, ਤੇ ਤੁਹਾਡੇ ਸਰਕਾਰ ਦੇ ਵਿੱਚ ਅਜਿਹਾ ਕੁਝ ਹੋ ਰਿਹਾ, ਤੁਸੀਂ ਵੀ ਨਸ਼ਾ ਨਹੀਂ ਰੋਕ ਰਹੇ, ਤੁਸੀਂ ਵੀ ਮਾਫੀਆ ਨਹੀਂ ਰੋਕ ਰਹੇ।
ਜੋ ਪੁੱਠੇ ਕੰਮ ਪਿਛਲੀਆਂ ਸਰਕਾਰਾਂ 'ਚ ਹੁੰਦੇ, ਉਸ ਤੋਂ ਡਬਲ ਪੁੱਠੇ ਕੰਮ ਹੁਣ ਸਰਕਾਰ ਦੇ ਵਿੱਚ ਹੋ ਰਹੇ ਨੇ।
ਨਾਲੇ ਇੱਕ ਗੱਲ ਹੋਰ ਇੱਥੇ ਨੋਟ ਕਰਨ ਵਾਲੀ ਹੈ ਵੀ ਜਦੋਂ ਪੁਲਿਸ ਦੇ ਕੋਲ ਆਪਣੇ ਕੋਲ ਕਿੰਨੇ ਹੀ ਕੇਸ ਆਉਂਦੇ ਨੇ, ਲੋਕ ਪੀੜਤ ਆਉਂਦੇ ਨੇ, ਇੱਥੇ ਹਾਈ ਕੋਰਟ ਵੀ ਆਉਂਦੇ ਨੇ, ਮੀਡੀਆ 'ਚ ਵੀ ਕੋਈ ਕੋਈ ਨਾ ਕੋਈ ਬੋਲਦਾ। ਜਦੋਂ ਕਿਸੇ ਤੇ ਝੂਠਾ ਪਰਚਾ ਪਾਉਣਾ ਹੁੰਦਾ, ਉਹ NDPS ਦਾ ਮਿੰਟ ਨਹੀਂ ਲਾਉਂਦੀ ਪੁਲਿਸ, ਮਿੰਟ ਤੋਂ ਵੀ ਪਹਿਲਾਂ ਹੋ ਜਾਂਦਾ। ਪਰ ਜਿਨ੍ਹਾਂ ਤੇ ਪੈਣਾ ਹੈ, ਜਿਹੜੇ ਤਸਕਰਾਂ ਨੂੰ ਫੜਨਾ ਹੈ, ਗੱਠਜੋੜ ਟੁੱਟਣਾ ਹੈ, ਉਹਦੇ ਉੱਤੇ ਕੋਈ ਅਸਰ ਹੀ ਨਹੀਂ, ਕੋਈ ਗੱਲ ਨਹੀਂ।
ਕਿਉਂਕਿ ਬੇਈਮਾਨਾਂ ਦਾ ਰਾਜ ਨਾ, ਜਿਵੇਂ ਕਪੂਰਥਲੇ ਹੀ ਇੱਕ SHO ਨੂੰ ਰਾਹ ਨਹੀਂ ਮਿਲਿਆ, ਉਹਦੇ ਖਿਲਾਫ ਪਰਚਾ ਦਰਜ ਕਰਤਾ। ਫਿੱਟੇ ਮੂੰਹ ਕਰੋ ਇਹੋ ਜਿਹੇ SHO ਦਾ, ਉਹਨੂੰ ਤਾਂ ਡਿਸਮਿਸ ਕਰਨਾ ਚਾਹੀਦਾ ਸੀ। ਜੇ ਕੋਈ ਚੰਗਾ ਪੁਲਿਸ ਅਫਸਰ ਹੁੰਦਾ, ਉਹਨੂੰ ਡਿਸਮਿਸ ਕਰਦਾ ਕਿ ਲੋਕਾਂ ਨਾਲ ਤੂੰ ਧੱਕਾ ਕਰ ਰਿਹਾ ਨਾ। ਪਰ ਇਹ ਸਸਪੈਂਸ਼ਨ ਬਹਾਲ ਹੋ ਜਾਂਦੇ ਨੇ, 6 ਮਹੀਨੇ ਪੈਸੇ ਦੇ ਕੇ ਬਹਾਲ ਹੋ ਜਾਂਦੇ ਨੇ। ਹੁਣ ਕਿਉਂਕਿ ਗੁੰਡਾਗਰਦੀ ਇਸ ਕਿਸਮ ਇਹਨਾਂ ਨੇ ਉਹਨਾਂ ਲੋਕਾਂ ਨੂੰ ਵੀ ਵਧਾ ਦਿੱਤੀ ਆ। ਫਿਰੋਜ਼ਪੁਰ ਦੇ ਵਿੱਚ ਇੱਕ ਇੱਕ MLA ਨੇ ਇੱਕ ਗੈਂਗਸਟਰ ਜੇਲ੍ਹ ਚੋਂ ਬਾਹਰ ਕੱਢਿਆ, ਉਹਨੇ ਉਗਰਾਹੀ ਕੀਤੀ ਪੈਸੇ ਵੀ ਮੈਂ ਸਰਪੰਚ ਬਣਾਉਣੇ ਹੈਗੇ MLA ਨਾਲ ਮਿਲ ਕੇ। ਫਿਰ ਇੱਕ ਨੇ ਪੈਸੇ ਨਹੀਂ ਦਿੱਤੇ ਤੇ ਉਹਦੇ ਘਰ ਗੈਂਗਸਟਰ ਨੇ ਜਾ ਕੇ ਗੋਲੀਆਂ ਚਲਾ ਦਿੱਤੀਆਂ। ਫਿਰ ਪੰਜਾਬ ਪੁਲਿਸ ਦੇ DGP ਨੇ ਉਥੋਂ SSP ਨੂੰ, DIG ਨੂੰ ਗਾਲਾਂ ਕੱਢੀਆਂ। ਗਾਲਾਂ ਇਨ ਦੀ ਸੈਂਸ ਝਾੜ ਚੰਬ ਕੀਤੀ ਹੈਗੀ ਵੀ ਜੇ ਇੱਥੇ MLA ਨੂੰ ਮੂੰਹ ਹੀ ਕਾਲਾ ਕਰਨਾ ਹੈਗਾ, ਇੱਥੇ ਗੈਂਗਸਟਰ ਬਾਹਰ ਕਢਾਓਗੇ। ਹੁਣ ਉਹ aam aadmi party ਦੇ ਉਸ MLA ਦੇ ਖਿਲਾਫ ਕੋਈ ਕਾਰਵਾਈ ਨਹੀਂ ਕੀਤੀ, DGP ਨੇ ਉਸ SSP ਜਾਂ SHO ਦੇ ਖਿਲਾਫ ਨਹੀਂ ਕਾਰਵਾਈ ਕੀਤੀ। ਹੁਣ ਜਦੋਂ ਤਾਣਾ ਬਾਣਾ ਹੀ ਸਾਡਾ ਇੰਨਾ ਕਰਪਟ ਹੋ ਚੁੱਕਾ ਹੋਵੇ ਤੇ ਫਿਰ ਤੁਸੀਂ ਕਿਹੋ ਜਿਹਾ ਅੰਦਾਜ਼ਾ ਲਗਾ ਸਕਦੇ? ਗੈਂਗਸਟਰਾਂ ਨਾਲ MLA ਮਿਲੇ ਹੋਏ ਨੇ, ਗੈਂਗਸਟਰਾਂ ਨਾਲ ਪੁਲਿਸ ਮਿਲੀ ਹੋਈ ਹੈ, ਗੈਂਗਸਟਰਾਂ ਦੀਆਂ ਇੰਟਰਵਿਊਆਂ ਹੋ ਰਹੀਆਂ ਨੇ, ਨਸ਼ੇ ਤਸਕਰਾਂ ਦੇ ਨਾਲ ਮਿਲੇ ਹੋਏ ਨੇ। ਇੱਕੋ ਇੱਕ ਪੋਲੀਟੀਸ਼ੀਅਨ ਤੇ ਪੰਜਾਬ ਦੇ ਅਫਸਰਾਂ ਦਾ ਕੰਮ ਰਹਿ ਗਿਆ ਕਿ ਢਿੱਡ ਢਿੱਡ ਭਰ ਲਓ, ਜਿੰਨਾ ਪੰਜਾਬ ਨੂੰ ਪੀਤਾ ਜਾਂਦਾ, ਖੂਨ ਪੀ ਲਓ, ਲੁੱਟ ਲਓ, ਕੁੱਟ ਲਓ, ਜੋ ਕੁਝ ਹੁੰਦਾ, ਪ੍ਰਾਪਰਟੀਆਂ ਬਣਾਓ, ਆਸਟ੍ਰੇਲੀਆ ਲਓ, ਕੈਨੇਡਾ ਲਓ, ਕੰਬੋਡੀਆ ਲਓ, ਜਾਰਜੀਆ ਲਓ, ਉੱਥੇ ਲਾਈਨਾਂ ਦੀਆਂ ਲਾਈਨਾਂ ਲੱਗੀਆਂ ਹੈਗੀਆਂ ਪ੍ਰਾਪਰਟੀਆਂ ਖਰੀਦਣ ਦੇ ਵਿੱਚ। ਟਰਸਟ ਬਣਾਏ ਜਾ ਰਹੇ ਨੇ, ਜ਼ਮੀਨਾਂ ਖਰੀਦੀਆਂ ਜਾ ਰਹੀਆਂ, ਕੋਈ ਜਿੰਨਾ ਲੁੱਟਿਆ, ਕੋਈ 5 ਮਿਲੀਅਨ ਦੇ ਵਿੱਚ, ਕੋਈ 50 ਮਿਲੀਅਨ ਦੇ ਵਿੱਚ, ਕੋਈ 150 ਆਸਟ੍ਰੇਲੀਅਨ ਮਿਲੀਅਨ ਡਾਲਰ ਦੇ ਵਿੱਚ ਪ੍ਰਾਪਰਟੀਆਂ ਖਰੀਦ ਰਹੇ ਹੈਗੇ ਨੇ। ਪਰ ਆਹ ਜਿਹੜੀ ਤਸਵੀਰ ਆ, ਇਸ ਤਸਵੀਰ ਦੇ ਵਿੱਚ ਮਤਲਬ ਪੰਜਾਬ ਸਰਕਾਰ ਨੇ ਹੱਥ ਖੜੇ ਕਰ ਦਿੱਤੇ। ਪੰਜਾਬ ਪੁਲਿਸ ਦਾ ਤੇ ਕੰਮ ਆ ਕਿ ਪੁਲਿਸਿੰਗ ਕਰਨੀ ਆ, ਪੁਲਿਸਿੰਗ ਨਹੀਂ ਕਰ ਰਹੇ, ਉਹ ਤੇ ਸਰਕਾਰ ਦੀ ਪਾਲਿਸ਼ਿੰਗ ਕਰ ਰਹੇ ਨੇ ਕਿ ਦੱਸੋ ਤੁਸੀਂ ਮੇਅਰ ਕਿੱਥੇ ਬਣਾਉਣਾ, ਡਿਪਟੀ ਮੇਅਰ ਕਿੱਥੇ ਬਣਾਉਣਾ, ਕਿਹੜੇ ਕੌਂਸਲਰ ਨੂੰ ਕਦੋਂ ਸ਼ਾਮਲ ਕਰਵਾਉਣਾ, ਕਿਹੜੇ ਸਰਪੰਚ ਨੂੰ ਕਿੱਥੇ ਸ਼ਾਮਲ ਕਰਵਾਉਣਾ। ਪੁਲਿਸ ਤੇ ਇਹ ਕੰਮ ਕਰ ਰਹੀ ਹੈ। ਪੁਲਿਸ ਤੇ ਸਾਈਕਲ ਰੈਲੀਆਂ ਕੱਢ ਰਹੀ ਹੈ, ਪੁਲਿਸ ਤੇ ਗੁਰਦੁਆਰਿਆਂ 'ਚ ਜਾ ਕੇ ਬੱਚਿਆਂ ਨੂੰ ਸਹੁੰਆਂ ਚੁਕਾ ਰਹੀ ਹੈ। ਪੁਲਿਸ ਦਾ ਇਹ ਕੰਮ ਹੈ ਕਿ ਮੋਢਿਆਂ ਤੇ ਸਟਾਰ ਲੱਗਦੇ ਰਹਿਣ ਤੇ ਮੇਰੀ ਕੁਰਸੀ ਬਚੀ ਰਵੇ। ਪਰ ਸਾਨੂੰ ਇਹੋ ਜਿਹੀਆਂ ਸਰਕਾਰਾਂ ਦੀ ਜਵਾਬ ਤਲਬੀ ਕਰਨੀ ਚਾਹੀਦੀ ਹੈ। ਜਦੋਂ ਇਲਾਕੇ ਦੇ MLA ਆਉਂਦੇ, ਉਹਨੂੰ ਪੁੱਛਣਾ ਚਾਹੀਦਾ, ਉਹਨਾਂ ਨੂੰ ਘਰਾਂ 'ਚ ਵੜਨ ਨਹੀਂ ਦੇਣਾ ਚਾਹੀਦਾ, ਗਲੀਆਂ 'ਚ ਬੈਨ ਲਾ ਦੇਣਾ ਚਾਹੀਦਾ ਕਿ ਸਾਡੀ ਗਲੀ ਦੇ ਵਿੱਚ ਜੇ ਪੈਰ ਪਏ ਹੈਗੇ ਨਾ ਤੇ ਪੁੱਠੇ ਪੈਰੀ ਚਲੇ ਜਾਓ। ਜਦ ਤੱਕ ਲੋਕਾਂ ਨੇ ਡੰਡਾ ਨਾ ਫੜਿਆ, ਜਦ ਤੱਕ ਲੋਕ ਖੜੇ ਨਾ ਨਾ ਹੋਣਗੇ। ਲੋਕਾਂ ਨੇ ਅਕਾਲੀਆਂ ਦੀ ਧੌਣ ਚੋਂ ਕਿੱਲਾ ਕੱਢਤਾ, ਲੋਕਾਂ ਨੇ ਕਾਂਗਰਸੀਆਂ ਦੇ ਧੌਣ ਚੋਂ ਕਿੱਲਾ ਕੱਢਤਾ, ਤੇ ਹੁਣ ਜਿਹੜਾ ਧੌਣ 'ਚ ਕਿੱਲਾ ਜਿਹੜਾ ਝਾੜੂ ਵਾਲਿਆਂ ਦੇ ਫਸਿਆ, ਲੋਕਾਂ ਨੇ ਇਹ ਵੀ ਕੱਢਣਾ। ਪਰ ਉਦੋਂ ਨੂੰ ਪੰਜਾਬ ਬਹੁਤ ਬਰਬਾਦ ਹੋ ਜਾਊਗਾ, ਕਿਉਂਕਿ ਲੋਕਾਂ ਦਾ ਕੋਈ ਕਸੂਰ ਨਹੀਂ ਆ। ਕਸੂਰ ਤੇ ਇਹ ਹੈ ਕਿ ਅਸੀਂ ਇਹਨਾਂ ਲੋਕਾਂ ਨੂੰ ਚੁਣ ਲਿਆ ਜਿਨ੍ਹਾਂ ਤੇ ਅਸੀਂ ਬਹੁਤ ਸਾਰੀਆਂ ਆਸਾਂ ਲਾ ਬੈਠੇ ਸੀ। ਕੀਤਾ ਇਹਨਾਂ ਵੀ ਨਹੀਂ ਕੁਛ, ਡੱਕਾ ਇਹਨਾਂ ਵੀ ਨਹੀਂ ਤੋੜਿਆ ਹੈਗਾ। ਤਿੰਨ ਕੀ ਗੱਲਾਂ ਹੀ ਆ ਇਹਨਾਂ ਕੋਲ, ਅਸੀਂ ਬਿਜਲੀ ਫ੍ਰੀ ਕਰਤੀ, ਅਸੀਂ 50,000 ਲੋਕਾਂ ਨੂੰ ਰੁਜ਼ਗਾਰ ਦੇ ਦਿੱਤਾ, ਤੀਜੀ ਗੱਲ ਨਹੀਂ ਇਹਨਾਂ ਕੋਲ ਹੈ। ਠੀਕ ਹੈ, ਹੁਣ ਸਭ ਤੋਂ ਵੱਡੇ ਸਵਾਲ ਇਹ ਆ ਗਿਆ ਕਿ ਇਹ ਜਿਹੜੇ ਸਾਡੇ ਜਿਹੜੇ ਧਾਰਮਿਕ ਜਥੇਬੰਦੀਆਂ ਦੇ ਆਗੂ, ਘੱਟੋ ਘੱਟ ਉਹਨਾਂ ਨੂੰ ਜਾਣਾ ਚਾਹੀਦਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਹੀ ਉੱਥੇ ਕੋਈ ਕੈਂਪ ਲਾ ਦੇਣਾ ਚਾਹੀਦਾ ਕਿ ਗੁਰੂ ਘਰ ਦੇ ਨਾਲ ਲੱਗ ਜਾਓ, ਗੁਰੂ ਘਰ ਦੇ ਲੜ ਲੱਗ ਜਾਓ, ਜਾਂ ਜਿਹੜੇ ਸਾਡੇ ਹੋਰ ਬਾਬੇ ਨੇ, ਧਾਰਮਿਕ ਬਾਬੇ ਨੇ, ਉਹਨਾਂ ਦੇ ਲੜ ਲੱਗ ਜਾਓ। ਇੱਥੋਂ ਤੱਕ ਕਿ ਜੇ ਜ਼ਿੰਦਗੀਆਂ ਬਚਾਉਣੀਆਂ, ਚਾਹੇ ਉਹ ਡਰਾਮੇ ਕਰਦੇ ਨੇ ਕਈ ਈਸਾਈ ਭਾਈਚਾਰੇ ਵਾਲੇ ਜਿਹੜੇ ਐ ਜੇ ਛੱਟਾ ਸੁੱਟਦੇ ਬੰਦਾ ਐ ਤੜਫਣ ਲੱਗਦਾ, ਉਹ ਭਾਈ ਤੁਸੀਂ ਕਿ ਉੱਥੇ ਲੋਕਾਂ ਨੂੰ ਜਾ ਕੇ ਛਡਾ ਦਿਓ ਨਸ਼ਾ, ਜਾਨ ਤੇ ਬਚ ਜੂਗੀ। ਭਾਵੇਂ ਤੁਸੀਂ ਡਰਾਮੇ ਕਰਦੇ, ਪਾਣੀ ਦਾ ਛਿੱਟਾ ਮਾਰਦੇ ਉਹ ਕੰਬਣ ਲੱਗ ਪੈਂਦਾ ਹੈਗਾ, ਜੇ ਕੋਈ ਬੰਦਾ ਲੂਲਾ ਲੰਗੜਾ ਹੈਗਾ ਉਹ ਠੀਕ ਹੋ ਜਾਂਦਾ, ਵੀ ਉੱਥੇ ਡਰਾਮਾ ਕਰ ਦਿਓ। ਜੇ ਤੁਹਾਡੇ ਕੋਲ ਇੰਨੀ ਪਾਵਰ ਆ, ਜਿਸੂ ਮਿਸੂ ਵਾਲੇ ਜਿਹੜੇ ਇੱਕ ਤਾਂ ਅਸਲੀ ਨੇ, ਜਿਹੜੇ ਪਖੰਡੀ ਨੇ, ਜੇ ਤੁਹਾਡੇ ਕੋਲ ਇੰਨੀ ਪਾਵਰ ਤੁਹਾਡੇ ਜਲ ਦੇ ਵਿੱਚ, ਤੇ ਲੋਕਾਂ ਦਾ ਐ ਛਿੱਟਾ ਦਿਓ ਤੇ ਲੋਕੀ ਨਸ਼ਾ ਛੱਡ ਦੇਣ, ਛਿੱਟਾ ਦਿਓ ਲੋਕੀ ਸਮੈਕ ਛੱਡ ਦੇਣ, ਪਾਣੀ ਦਾ ਛਿੱਟੇ ਮਾਰੋ ਲੋਕੀ ਚਿੱਟਾ ਖਾਣਾ, ਫੀਮ ਖਾਣਾ, ਉਹ ਦੂਜਾ ਸਾਰੀਆਂ ਬੁਰਾਈਆਂ ਛੱਡ ਦੇਣ। ਜੇ ਤੁਹਾਡੇ 'ਚ ਵਾਕਈ ਇੰਨੀ ਸ਼ਕਤੀ ਹੈਗੀ ਆ, ਤੁਸੀਂ ਲੂਲੇ ਲੰਗੜੇ ਠੀਕ ਕਰ ਦਿੰਦੇ ਹੋ, ਬਿਮਾਰੀਆਂ ਦੂਰ ਕਰਦੇ, ਤੇ ਨਸ਼ਾ ਛਡਾ ਦਿਓ ਪੰਜਾਬ ਦਾ, ਵੀ ਹਾਂ ਵੀ ਚੰਗਾ ਕੰਮ ਹੋ ਗਿਆ। ਪਰ ਇਹ ਸਰਕਾਰਾਂ ਨੇ ਨਹੀਂ ਕਰਨਾ। ਜਿਹੜੇ ਧਾਰਮਿਕ ਬਾਬੇ ਨੇ ਉਹਨਾਂ ਦੀਆਂ ਆਪਣੀਆਂ ਦੁਕਾਨਾਂ ਚੱਲਦੀਆਂ ਨੇ, ਉਹ ਆਪ ਸਵਾ ਸਵਾ ਲੱਖ ਦੇ ਬੂਟ ਪਾਉਂਦੇ ਹੈਗੇ ਨੇ, ਆਪ ਰੰਗ ਬਰੰਗੀਆਂ ਘੜੀਆਂ, ਜਿਹੋ ਜਿਹੇ ਰੁਮਾਲੇ ਬੰਨ੍ਹਦੇ, ਉਹੋ ਜਿਹੇ ਮੋਬਾਈਲ, ਉਹੋ ਜਿਹੀ ਡਰੈਸ ਅਪ। ਤੇ ਅਸੀਂ ਕਿੱਥੋਂ ਕਰਾਂਗੇ, ਕਿਹਦੇ ਆਸ ਰੱਖਾਂਗੇ? ਪਰ ਸਾਡੀ ਆਸ ਕੁੱਲ ਮਿਲਾ ਕੇ ਕੀ ਆ? ਸਰਕਾਰ ਤੇ। ਪਰ ਜਦੋਂ ਸਰਕਾਰ 'ਚ ਚੁਣੇ ਹੋਏ ਨਖੱਟੂ ਲੋਕ ਆ ਜਾਂਦੇ ਨੇ, ਜਾਂ ਪੈਸੇ ਦੇ ਪੁੱਤ ਆ ਜਾਂਦੇ ਨੇ, ਜਾਂ ਪੈਸੇ ਦੇ ਯਾਰ ਆ ਜਾਂਦੇ ਨੇ, ਫਿਰ ਸਾਨੂੰ ਪਛਤਾਉਣਾ ਪੈ ਰਿਹਾ। ਪੰਜਾਬ ਲਗਾਤਾਰ ਪਛਤਾ ਰਿਹਾ ਕਿਉਂਕਿ ਸਾਨੂੰ ਕੋਈ ਪੰਜਾਬ ਦੇ ਵਿੱਚ ਚੰਗਾ ਮਲਾਹ ਨਹੀਂ ਲੱਭਾ, ਸਾਨੂੰ ਚੰਗਾ ਲੀਡਰ ਨਹੀਂ ਲੱਭਾ, ਸਾਨੂੰ ਚੰਗਾ ਹੀਰੋ ਨਹੀਂ ਲੱਭਾ। ਜਦ ਤੱਕ ਸਾਡੀ ਤਲਾਸ਼ ਇੱਕ ਚੰਗੇ ਹੀਰੋ ਦੇ ਰੂਪ ਦੇ ਵਿੱਚ, ਇੱਕ ਚੰਗੇ ਲੀਡਰ ਦੇ ਰੂਪ 'ਚ ਵਿੱਚ, ਜਿੱਦਣ ਸਾਡੀ ਤਲਾਸ਼ ਖਤਮ ਹੋ ਗਈ, ਜਿੱਦਣ ਬੰਦਾ, ਮੈਂ ਕਹਿੰਦਾ ਕਿ ਭਾਵੇਂ ਉਹ ਬੰਦਾ 10-5% ਹੀ ਬੇਈਮਾਨ ਹੋਵੇ, 95% ਤੇ ਕੰਮ ਕਰਦਾ ਹੋਊਗਾ। ਇੱਥੇ ਬੇਈਮਾਨ ਹੀ ਬੇਈਮਾਨ ਆ ਰਹੇ ਨੇ। ਤੁਸੀਂ ਹੈਰਾਨ ਆ ਹੁਣ ਜਿਹੜੇ ਇਹ ਝਾੜੂ ਵਾਲਿਆਂ ਦੇ ਕੁਝ MLA ਬਾਰੇ ਸੁਣੀਦਾ, ਹੈਰਾਨ ਹੁੰਦੇ ਕਿ ਇੰਨੀਆਂ ਇੰਨੀਆਂ ਆਮ ਘਰ ਦੇ ਜਿਹੜੇ ਸੀ, ਆਮ ਘਰ ਦੇ ਜਿਨ੍ਹਾਂ ਨੂੰ ਪਤਾ ਨਹੀਂ ਸੀ ਕਿ ਕਿੱਲੇ ਦੇ ਵਿੱਚ ਕਿੰਨੇ ਮਰਲੇ ਤੇ ਕਿੰਨੇ ਹੁੰਦੇ ਨੇ, ਰਕਬਾ ਕੀ ਹੁੰਦਾ, ਕਿ ਜੇ ਪੱਠੇ ਬੀਜਣੇ ਤੇ ਸ਼ਟਾਲਾ ਕਿੰਨਾ, ਜੇ ਕਣਕ ਬੀਜਣੀ ਹੈ ਤੇ ਕਿੰਨਾ ਬੀਜ ਪਾਉਣਾ ਪਊਗਾ, ਜੇ ਝੋਨਾ ਬੀਜਣਾ ਤੇ ਕਿੰਨੀ ਯੂਰੀਆ ਤੇ ਕਿੰਨਾ ਡਾਇਆ ਪਾਉਣਾ। ਉਹ ਵੀ 25 25 30 30 ਕਿੱਲਿਆਂ ਦੇ ਮਾਲਕ ਹੋ ਗਏ ਨੇ। ਜਿਹੜੇ 5 ਮਰਲਿਆਂ ਦੇ ਘਰਾਂ ਦੇ ਵਿੱਚ ਜੰਮੇ ਪਲੇ ਨੇ ਤੇ ਐਮਐਲਏ ਹੁਣ ਬਣ ਗਏ, ਉਹ 25 25 30 ਕਿੱਲੇ ਬਣਾ ਗਏ ਨੇ, ਦੋ ਦੋ ਕਨਾਲ ਦੀਆਂ ਕੋਠੀਆਂ ਪਾ ਗਏ ਨੇ। ਉਹ ਕਿੱਥੋਂ ਪੈਸਾ ਆ ਰਿਹਾ? ਉਹ ਇਹਨਾਂ ਲੋਕਾਂ ਕੋਲ ਆ ਰਿਹਾ ਜਾਂ ਨਸ਼ੇ ਦੇ ਤਸਕਰਾਂ ਕੋਲ ਆ ਰਿਹਾ ਹੋਊਗਾ, ਜਾਂ ਮਾਈਨਿੰਗ ਚੋਂ ਆ ਰਿਹਾ ਹੋਊਗਾ, ਜਾਂ ਅਫਸਰਾਂ ਨੂੰ ਲਵਾਉਣ ਚ ਆ ਰਿਹਾ ਹੋਊਗਾ। ਜਿਹਨੂੰ ਇਹ ਨਹੀਂ ਪਤਾ ਕਿ 36 40 ਦਾ ਕਿੱਲਾ ਹੋਊਗਾ, ਉਹ ਹੁਣ 25 25 30 30 ਕਿੱਲਿਆਂ ਦੇ ਮਾਲਕ ਹੋ ਗਏ ਨੇ। ਪੈਸਾ ਤਾਂ ਲੁੱਟਿਆ ਹੀ ਜਾ ਰਿਹਾ ਨਾ। ਜਿਨ੍ਹਾਂ ਦੇ ਘਰਾਂ ਦੇ ਮੀਟਰ ਨਹੀਂ ਸੀ, ਉਹਨਾਂ ਨੂੰ ਇੱਧਰ ਮਾਲਵੇ ਦੇ ਵਿੱਚ ਉਦਯੋਗਪਤੀਆਂ ਨੇ ਦੋ ਦੋ ਕਨਾਲ ਚ ਕੋਠੀਆਂ ਦੇ ਦਿੱਤੀਆਂ ਗਈਆਂ।
ਔਰ ਇਹੀ ਤੇ ਗੱਲ ਹੈ ਨਾ, ਫਿਰ ਪਿੱਛੇ ਜੇ ਅੰਕੜਾ ਵੀ ਤਾਂ ਸਾਹਮਣੇ ਆਇਆ, ਵਿਧਾਨ ਸਭਾ ਦੇ ਨਿਯਮ ਕਹਿੰਦੇ ਆ ਕਿ ਹਰ ਸਾਲ ਤੁਸੀਂ ਆਪਦੀ ਪ੍ਰਾਪਰਟੀ ਇੱਥੇ ਦੱਸੋ ਕਿੰਨੀ ਹੈ ਵੇਰਵੇ, ਉਹ ਮਾਂ ਦੇ ਪੁੱਤ ਨੇੜੇ ਤੇੜੇ ਨਹੀਂ ਆਏ ਦੱਸਣ ਨੂੰ।
ਜੇ ਇਮਾਨਦਾਰ ਹੋਣ ਪੰਜਾਬ ਦੇ 117 ਐਮਐਲਏ, ਜੇ ਉਹਨਾਂ ਨੇ ਚਾਰ ਪੈਸੇ ਦੀ ਕੋਈ ਹੇਰਾਫੇਰੀ ਨਹੀਂ ਕੀਤੀ, ਇੱਕ ਪੈਸੇ ਦੇ ਰਵਾਦਾਰ ਨਹੀਂ ਹੈਗੇ, ਤੇ ਅਖਬਾਰ ਦੇ ਵਿੱਚ ਇਸ਼ਤਿਹਾਰ ਦੇਣ ਪੱਲਿਓਂ ਪੈਸੇ ਲਾ ਕੇ, ਜਾਂ ਪੰਜਾਬ ਸਰਕਾਰ ਬਥੇਰਾ ਇਸ਼ਤਿਹਾਰਾਂ ਦੇ ਪੈਸਾ ਫੂਕ ਰਹੀ ਹੈਗੀ ਆ, ਦੱਸਣ ਪੰਜਾਬ ਸਰਕਾਰ ਕਿ ਆ 117 ਇਹਨਾਂ ਦੀ 2022 2023 ਦੇ ਵਿੱਚ ਇੰਨੀ ਪ੍ਰਾਪਰਟੀ, 23 24 ਦੇ ਵਿੱਚ ਇੰਨੀ ਹੋ ਗਈ, 24 25 ਦੇ ਵਿੱਚ ਇੰਨੀ ਹੋ ਗਈ। ਜੇ ਵਾਕਈ ਕੱਟੜ ਇਮਾਨਦਾਰ ਨੇ, ਛਾਤੀ ਤੇ ਹੱਥ ਮਾਰ ਕੇ, ਥਾਪੜੀ ਮਾਰ ਕੇ ਕਹਿ ਅਸੀਂ ਚਾਰ ਪੈਸੇ ਰਵਾਦਾਰ, ਦੇਣ ਇਸ਼ਤਿਹਾਰ ਸਵੇਰੇ ਸਵੇਰੇ ਅਖਬਾਰਾਂ 'ਚ। ਉੱਦਾਂ ਤੇ ਤੁਹਾਡੀਆਂ ਉੜੀਸਾ, ਕਰਨਾਟਕਾ, ਬੰਬੇ ਦੇ ਅਖਬਾਰਾਂ 'ਚ ਵੀ ਇਸ਼ਤਿਹਾਰ ਛਪ ਰਹੇ ਨੇ, ਤੇ ਘੱਟੋ ਘੱਟ ਆਪਣੀ ਇਮਾਨਦਾਰੀ ਦੇ ਇਸ਼ਤਿਹਾਰ ਤੇ ਦੇ ਦਿਓ ਵੀ ਅਸੀਂ ਆਹ ਸਾਡੀ ਇਨਕਮ ਆ ਜੀ, ਸਾਡੀ ਜਦੋਂ ਅਸੀਂ ਐਮਐਲਏ ਬਣੇ ਸੀ 22 ਚ ਬਣੇ, 22 23 ਦੇ ਵਿੱਚ ਸਾਡੀ ਆਹ ਪ੍ਰਾਪਰਟੀ, 23 24 ਚ ਆਹ, 24 25। ਪਰ ਲੋਕਾਂ ਨੂੰ ਪਤਾ ਨਾ ਕਿ ਜਿਨ੍ਹਾਂ ਦੇ ਘਰ 5 ਮਰਲੇ ਦੀ ਜਗ੍ਹਾ ਸੀ, ਉਹ 2 ਕਨਾਲ ਦੀ ਕੋਠੀ ਕਿਵੇਂ ਪਾ ਗਏ।
ਕਨਾਲਾਂ ਕੀ, ਕਈਆਂ ਨੇ ਏਕੜਾਂ 'ਚ ਪਾ ਲਏ ਮਹਿਲ ਆਪਣੇ।
ਮੈਂ ਕਹਿੰਦਾ ਹੈਲੀਪੈਡ ਵੀ ਬਣਾਉਣਗੇ, ਜਿਵੇਂ ਕਈ ਅਕਾਲੀਆਂ ਨੇ ਤੇ ਕਈਆਂ ਨੇ ਹੋਰਾਂ ਨੇ ਘਰਾਂ ਦੇ ਵਿੱਚ ਹੈਲੀਪੈਡ ਦਾ ਬਣਾਇਆ ਕਿ ਬਾਦਲ ਸਾਹਿਬ ਜਾਂ ਸੁਖਬੀਰ ਸਿੰਘ ਬਾਦਲ ਸਾਡੇ ਘਰ ਸਿੱਧਾ ਆਉਣ, ਅਸੀਂ ਹੈਲੀਪੈਡ ਬਣਾ ਲਏ ਘਰਾਂ ਦੇ ਵਿੱਚ। ਕਈਆਂ ਨੇ ਲੁਧਿਆਣੇ ਆਪਣੇ ਘਰਾਂ ਦੇ ਵਿੱਚ ਹੈਲੀਪੈਡ ਬਣਾ ਲਏ ਸੀ। ਉਹ ਕਿੱਥੋਂ ਪੈਸਾ ਆਉਂਦਾ ਯਾਰ? ਕਿਤੇ ਨਾ ਕਿਤੇ ਆਉਂਦਾ। ਕਿਹੜਾ ਵਾ ਕਿ ਐਮਐਲਏ ਬਣਨ ਲੱਗ ਗਿਆ, ਜਿਹੜੇ ਬਜ਼ੁਰਗਾਂ ਨੇ ਕਿਤੇ ਸੋਨੇ ਦੀ ਦੇਗ ਦੱਬੀ ਸੀ ਘਰ ਦੇ ਵਿੱਚ, ਪੁੱਟੀ ਤੇ ਸੋਨੇ ਦੀ ਦੇਗ ਨਿਕਲ ਆਈ। ਪੰਜਾਬ ਨੂੰ ਲੁੱਟ ਰਹੇ ਨਾ। ਇਸ ਕਰਕੇ ਇਹ ਅਫਸਰਾਂ ਕੋਲ ਮਹੀਨੇ ਬੱਝੇ ਅਫਸਰ ਲੋਕਾਂ ਦੇ ਛਿੱਤਰ ਮਾਰ ਕੇ ਪੈਸੇ ਇਕੱਠੇ ਕਰਦੇ ਹੈਗੇ ਨੇ। ਹੁਣ ਤੇ ਥਾਣੇ ਤੇ ਜ਼ਿਲ੍ਹੇ ਮੁੱਲ ਵਿਕਦੇ ਨੇ, ਪਹਿਲਾਂ ਵੀ ਵਿਕਦੇ, ਹੁਣ ਡਬਲ ਵਿਕਦੇ ਨੇ। ਕਰੋੜਾਂ ਰੁਪਏ ਦੇ ਪਹਿਲਾਂ ਲੱਗਣ ਦੇ ਲੱਗਦੇ ਨੇ, ਫਿਰ ਮਹੀਨਾ ਬੱਝਿਆ ਜਾਂਦਾ ਹੈਗਾ, ਤਾਂ ਹੀ ਪੈਸੇ ਆ ਰਹੇ ਨੇ। ਹੁਣ ਇਹ ਸਜਾਈਏ ਕਿ ਆਹ ਰੋਣਾ ਆਉਂਦਾ ਨਾ ਅਖਬਾਰ ਪੜ੍ਹ ਕੇ ਕਿ ਯਾਰ 100 ਵਿਧਵਾਵਾਂ ਯਾਰ, ਉਹਨਾਂ ਦੀ ਏਜ ਦਾ ਕੁੜੀਆਂ ਦੀ ਕਿੰਨੀ ਹੈਗੀ ਜਿਹੜੀਆਂ ਵਿਧਵਾਵਾਂ ਹੋਈਆਂ? 24 ਸਾਲ, 25 ਸਾਲ, 26 ਸਾਲ, 27 ਸਾਲ, 28 ਸਾਲ, 30 ਸਾਲ। ਅੱਜ ਕੱਲ੍ਹ ਦੀਆਂ ਕੁੜੀਆਂ 30 ਸਾਲ ਦੀ ਉਮਰ 'ਚ ਵਿਆਹ ਕਰਾਉਂਦੀਆਂ, ਉਹ ਤੇ 30 ਸਾਲਾਂ ਦੀਆਂ ਤਿੰਨ ਤਿੰਨ ਨਿਆਣੇ ਦੀਆਂ ਮਾਵਾਂ ਹੋ ਕੇ ਵਿਧਵਾਵਾਂ ਬਣ ਗਈਆਂ। ਤੇ ਸਾਡੇ ਪੋਲੀਟੀਸ਼ੀਅਨਾਂ ਨੂੰ, ਸਾਡੇ ਅਫਸਰਾਂ ਨੂੰ ਰਤਾ ਭਰ ਵੀ ਸ਼ਰਮ ਨਹੀਂ ਹੈਗੀ। ਤੇ ਫਿਰ ਪੰਜਾਬ ਕਿਵੇਂ ਵਸੂਗਾ ਨਾ? ਪੰਜਾਬ ਦੀਆਂ ਸਰਕਾਰਾਂ ਨੇ ਤੇ ਪੋਲੀਟੀਸ਼ੀਅਨਾਂ ਨੇ ਤੇ ਅਫਸਰਾਂ ਨੇ ਮੈਨੂੰ ਇਹ ਲੱਗਦਾ ਕਿ ਸ਼ਰਮ ਲਾਹ ਕੇ ਹੀ ਵੇਚ ਦਿੱਤੀ ਹੈਗੀ। ਇਸ ਤੋਂ ਇਲਾਵਾ ਆਪਾਂ ਕੀ ਕੁਝ ਕਹਿ ਸਕਦੇ ਇਹਨਾਂ ਲੋਕਾਂ ਨੂੰ?
ਨਾਲ ਇੱਕ ਗੱਲ ਕੀਤੀ ਜਾਵੇ ਕਾਂਗਰਸ ਤੇ aam aadmi party ਦੀ ਰਾਜਨੀਤੀ ਦੀ, ਅੰਮ੍ਰਿਤਸਰ ਤੋਂ ਹੀ ਸ਼ੁਰੂ ਕਰ ਲੈਂਦੇ ਹਾਂ। ਅੰਮ੍ਰਿਤਸਰ ਦੇ ਵਿੱਚ ਕੀ ਕੀ ਖੇਲਾ ਖੇਡਿਆ ਗਿਆ ਸਾਰਿਆਂ ਨੂੰ ਪਤਾ ਹੈ। ਛੋਟੀ ਜਿਹੀ ਗਿਣਤੀ ਦੇ ਵਿੱਚ ਵੀ ਕਿਵੇਂ ਮੇਅਰ ਬਹੁਮਤ ਦੇ ਨਾਲ ਬਣ ਜਾਂਦਾ, ਉਹ ਬਣਾ ਲਿਆ aam aadmi party ਨੇ, ਕਹਿੰਦੇ ਇਹੀ ਸਾਡਾ ਪੱਕਾ ਹੈ। ਕਾਂਗਰਸ ਨੇ ਚੈਲੰਜ ਕੀਤਾ, ਕੁਝ ਕਾਰਨਾਂ ਕਰਕੇ ਖਾਰਜ ਹੋ ਜਾਂਦੀ ਹੈ ਪਟੀਸ਼ਨ। ਫਿਰ ਚੰਡੀਗੜ੍ਹ ਮਸਲਾ ਆਇਆ ਕਿ ਹੁਣ ਇੱਥੇ ਵੀ ਮੇਅਰ ਦੀ ਤਾਂ ਚੋਣ ਹੋਣੀ ਹੈ, ਇੱਥੇ ਇਕੱਠੇ ਹੋਈਏ ਕਿ ਨਾ ਹੋਈਏ। ਪੰਜਾਬ ਦੀ ਲੀਡਰਸ਼ਿਪ ਉੱਧਰੋਂ ਸਤਾਈ ਹੋਈ ਸੀ ਅੰਮ੍ਰਿਤਸਰੋਂ, ਉਹ ਕਹਿੰਦੀ ਅਸੀਂ ਹਾਈ ਕਮਾਂਡ ਨੂੰ ਕਵਾਂਗੇ ਕਿ ਇਹਨਾਂ ਨਾਲ ਰਾਹ ਰੱਖਣ ਦਾ, ਰਿਸ਼ਤਾ ਰੱਖਣ ਦਾ ਕੋਈ ਫਾਇਦਾ ਨਹੀਂ।
ਦੇਖੋ, ਜੇ ਕਾਂਗਰਸ ਪਾਰਟੀ ਦੇ ਵਿੱਚ ਅਣਖ ਹੁੰਦੀ, ਜੇ ਸੋਨੀਆ ਗਾਂਧੀ ਦੇ ਵਿੱਚ ਅਣਖ ਹੁੰਦੀ, ਜੇ ਰਾਹੁਲ ਗਾਂਧੀ ਦੇ ਵਿੱਚ ਅਣਖ ਹੁੰਦੀ, ਪ੍ਰਿਯੰਕਾ ਗਾਂਧੀ ਦੇ ਵਿੱਚ ਅਣਖ ਹੁੰਦੀ, ਖੜਗੇ ਸਾਹਿਬ ਦੇ ਵਿੱਚ ਅਣਖ ਹੁੰਦੀ, ਤੇ ਉਹਨਾਂ ਨੂੰ ਉੱਦਣ ਹੀ ਗੱਠਜੋੜ ਤੋੜ ਲੈਣਾ ਚਾਹੀਦਾ ਸੀ ਜਿੱਦਣ ਉਹਨਾਂ ਨੇ ਦਿੱਲੀ ਦੇ ਵਿੱਚ ਚੋਣ ਪ੍ਰਚਾਰ ਦੇ ਵਿੱਚ ਬੇਈਮਾਨਾਂ ਦੇ ਨਾਮ ਦੇ ਵਿੱਚ ਰਾਹੁਲ ਗਾਂਧੀ ਦੀ ਫੋਟੋ ਲਾਈ ਸੀ। ਬੇਅਣਖੀ ਕਾਂਗਰਸ ਕਹਿ ਸਕਦੇ ਹਾਂ ਕਿ ਉਹ ਬੰਦਾ ਜਿਹੜਾ ਤੁਹਾਡੀ ਕੁੱਛੜ ਬਹਿ ਕੇ ਤੁਹਾਨੂੰ ਛਿੱਤਰ ਮਾਰ ਰਿਹਾ, ਤੁਹਾਨੂੰ ਬੇਈਮਾਨ ਦੱਸ ਰਿਹਾ, ਤੁਹਾਡੀ ਦਾੜ੍ਹੀ ਪੁੱਟ ਰਿਹਾ, ਤੁਸੀਂ ਉਹਨੂੰ ਕਹਿੰਦੇ ਕਿ ਹਿੰਮਤ ਆ ਗਈ ਤੇ ਗੱਠਜੋੜ ਤੋੜ। ਉਹਦੀ ਹਿੰਮਤ ਹੈਗੀ ਸੀ ਕਿ ਤੁਹਾਨੂੰ ਬੇਈਮਾਨ ਸਾਬਤ ਕਰ ਦਿੱਤਾ ਤੇ ਤੁਸੀਂ ਫਿਰ ਵੀ ਉਹਨੂੰ ਕੁੱਛੜ ਚੁੱਕ ਕੇ ਬੈਠੇ ਹੋ। ਇਹਦਾ ਮਤਲਬ ਕਾਂਗਰਸ ਪਾਰਟੀ 'ਚ ਅਣਖ ਹੈ ਨਹੀਂ। ਹੁਣ ਉੱਥੇ ਤੁਹਾਡੇ ਕੋਲ ਅੰਮ੍ਰਿਤਸਰ ਦੇ ਵਿੱਚ ਖੋਹ ਲਈ, ਮੇਅਰ ਖੋਹ ਲਈ 23 24 ਕੌਂਸਲਰ ਦੇ ਨਾਲ, ਕਿਉਂਕਿ ਪੁਲਿਸ ਦਾ ਜ਼ੋਰ ਸੀ, ਪ੍ਰਸ਼ਾਸਨ ਦਾ ਜ਼ੋਰ ਸੀ, ਤੁਹਾਡਾ ਮੇਅਰ ਨਹੀਂ ਬਣਿਆ। ਤੁਸੀਂ ਹਾਈ ਕੋਰਟ ਆਇਆ, ਹਾਈ ਕੋਰਟ ਕਹਿੰਦੀ ਪਹਿਲਾਂ ਸਟੇਟ ਇਲੈਕਸ਼ਨ ਕਮਿਸ਼ਨ ਕੋਲ ਜਾਓ। ਜੇ ਸਟੇਟ ਇਲੈਕਸ਼ਨ ਕਮਿਸ਼ਨ ਨਹੀਂ ਨਿਰਪੱਖਤਾ ਦੇ ਨਾਲ ਜਾਂ ਪਾਰਦਰਸ਼ਤਾ ਦੇ ਨਾਲ ਕਾਰਵਾਈ ਕਰਦਾ, ਫਿਰ ਹਾਈ ਕੋਰਟ 'ਚ ਵੀ ਚਲੇ ਜਾਣਗੇ। ਪਰ ਸਵਾਲ ਹੁਣ ਰਾਜਾ ਅਮਰਿੰਦਰ ਸਿੰਘ ਵੜਿੰਗ ਤੇ ਪ੍ਰਤਾਪ ਸਿੰਘ ਬਾਜਵਾ ਉਹ ਦੁਖੀ ਹੋ ਗਏ ਨੇ। ਉਹਨਾਂ ਰਾਤ ਧਰਨਾ ਵੀ ਦਿੱਤਾ, ਕੋਈ ਸੁਣਵਾਈ ਨਹੀਂ, ਗਵਰਨਰ ਸਾਹਿਬ ਨੂੰ ਵੀ ਮੰਗ ਪੱਤਰ ਦੇ ਦਿੱਤਾ, ਇੱਕ ਸਿੰਬੋਲਿਕ ਪ੍ਰੋਟੈਸਟ ਆ। ਹਾਈ ਕੋਰਟ ਗਏ, ਹਾਈ ਕੋਰਟ ਕਹਿੰਦੇ ਪਹਿਲਾਂ ਕੰਸਰਨ ਅਥਾਰਟੀ ਕੋਲ ਜਾਓ। ਹੁਣ ਦਿੱਲੀ ਤੁਹਾਨੂੰ ਜਲੀਲ ਕੀਤਾ, ਅੰਮ੍ਰਿਤਸਰ ਤੁਹਾਨੂੰ ਜਲੀਲ ਕੀਤਾ, ਤੇ ਚੰਡੀਗੜ੍ਹ ਕਿਹੜੇ ਤੁਸੀਂ ਵੜੇਵੇਂ ਲੱਭਣੇ ਹੈਗੇ ਆ ਕਿ ਤੁਸੀਂ ਇੱਥੇ ਸਾਂਝਾ ਮੇਅਰ ਬਣਾ ਰਹੇ ਹੋ? ਤੋੜ ਦਿਓ ਗੱਠਜੋੜ।
ਪੰਜਾਬ ਵਾਲੇ ਲੀਡਰਾਂ ਨੇ ਤਾਂ ਕਿਹਾ, ਕਹਿੰਦੇ ਅਸੀਂ ਨਹੀਂ ਮੰਨਦੇ, ਇਹਨਾਂ ਨਾਲ ਤਾਂ ਰਿਸ਼ਤਾ ਰੱਖਣ ਦਾ ਹੀ ਫਾਇਦਾ ਨਹੀਂ।
ਹਾਂ, ਪਰ ਗੱਲ ਤੇ ਇਹ ਕਿ ਫੈਸਲਾ ਹੁਣ ਰਾਜਾ ਅਮਰਿੰਦਰ ਸਿੰਘ ਵੜਿੰਗ ਨੇ ਥੋੜ੍ਹਾ ਕਰਨਾ ਜਾਂ ਪ੍ਰਤਾਪ ਸਿੰਘ ਬਾਜਵਾ ਸਾਹਿਬ ਨੇ ਥੋੜ੍ਹਾ ਕਰਨਾ, ਫੈਸਲਾ ਤੇ ਰਾਹੁਲ ਗਾਂਧੀ ਨੇ ਕਰਨਾ। ਜਿਹੜੇ ਲੋਕ ਗੱਠਜੋੜ 'ਚ ਬੈਠ ਕੇ ਉਹਨਾਂ ਨੂੰ ਬੇਈਮਾਨ ਦੱਸ ਰਹੇ, ਉਹਨਾਂ ਨਾਲ ਜੱਫੀਆਂ ਪਾ ਰਹੇ ਨੇ। ਹੁਣ ਉਹਨਾਂ ਦੀ ਦਿੱਲੀ ਦੀ ਮਜਬੂਰੀ ਹੋਣੀ ਨਾ, ਕਿ ਦਿੱਲੀ ਬੀਜੇਪੀ ਨਾ ਆਵੇ, ਪਰ ਇੱਧਰ ਰਾਹੁਲ ਗਾਂਧੀ ਦੀ ਦਾੜ੍ਹੀ ਪੁੱਟੀ ਜਾ ਰਹੀ ਹੈਗੀ ਹੈ, ਕੁੱਛੜ ਬੈਠ ਗਏ aam aadmi party ਵਾਲੇ। ਹੁਣ ਕੱਲ੍ਹ ਇੱਥੇ ਨਗਰ ਨਿਗਮ ਦੀ ਚੋਣ ਆ, ਗੱਠਜੋੜ ਸਾਂਝਾ ਮੇਅਰ ਵਾਸਤੇ, ਮੇਅਰ ਬਣੂਗਾ aam aadmi party ਦਾ, ਸੀਨੀਅਰ ਡਿਪਟੀ ਮੇਅਰ ਤੇ ਡਿਪਟੀ ਮੇਅਰ ਬਣੂ ਕਾਂਗਰਸ ਪਾਰਟੀ ਦਾ। ਹੁਣ ਇੱਕ ਪਾਸੇ ਤੁਹਾਨੂੰ ਜਲੀਲ ਕਰ ਰਹੇ ਕਾਂਗਰਸ ਵਾਲੇ, ਹੁਣ ਮਨੀਸ਼ ਤਿਵਾੜੀ ਸਾਹਿਬ ਨੂੰ ਵੀ ਚਾਹੀਦਾ ਕਿ ਤੁਹਾਡਾ ਜਿਹੜਾ ਲੀਡਰ ਆ ਉਹਨੂੰ ਬੇਈਮਾਨ ਦੱਸ ਰਹੇ, ਤੁਸੀਂ ਇੱਥੇ ਗੱਠਜੋੜ ਕਰਕੇ ਬੈਠੇ ਹੋ। ਹਾਲਾਂਕਿ ਦਿੱਲੀ ਗੱਠਜੋੜ ਤੁਹਾਡਾ ਟੁੱਟ ਗਿਆ, aam aadmi party ਵੱਖ ਚੋਣ ਲੜੀ ਆ, ਕਾਂਗਰਸ ਵੱਖ ਲੜੀ ਆ, ਬੀਜੇਪੀ ਵੱਖ ਲੜੀ ਆ, ਤੇ ਫਿਰ ਚੰਡੀਗੜ੍ਹ ਗੱਠਜੋੜ ਕਿਉਂ? ਹਰਿਆਣੇ 'ਚ ਤੁਹਾਡਾ ਗੱਠਜੋੜ ਨਹੀਂ ਹੋਇਆ ਇਹਨਾਂ ਵਿਧਾਨ ਸਭਾ ਚੋਣਾਂ 'ਚ, ਲੋਕ ਸਭਾ 'ਚ ਪੰਜਾਬ 'ਚ ਨਹੀਂ ਗੱਠਜੋੜ ਹੋਇਆ, ਚੰਡੀਗੜ੍ਹ ਹੋ ਗਿਆ। ਇਹਦਾ ਕੀ ਮਤਲਬ? ਇਹਦਾ ਮਤਲਬ ਹੈ ਕਿ ਕਾਂਗਰਸ ਬਹੁਤ ਹਲਕੇ ਲੈਵਲ ਦੀ ਪਾਰਟੀ ਹੈਗੀ, ਬੇਅਣਖੀ ਹੈਗੀ ਕਿ ਤੁਹਾਨੂੰ ਗਾਲਾਂ ਵੀ ਕੱਢ ਰਹੇ ਹੈਗੇ ਨੇ। ਤੁਸੀਂ ਆਪਣੇ ਆਪ 'ਚ ਕਹਿੰਦੇ ਹੋ ਕਿ ਅਸੀਂ ਇੱਕ ਵਾਈਡ ਦੇਖ ਕੇ ਏਰੀਆ ਦੇਖ ਰਹੇ ਹਾਂ, ਅਸੀਂ ਵੱਡਾ ਨਜ਼ਰੀਆ ਦੇਖ ਰਹੇ ਹਾਂ, ਵੱਡਾ ਦਿਲ ਦਿਖਾ ਰਹੇ ਕਿ ਬੀਜੇਪੀ ਨਾ ਆਵੇ। ਬੀਜੇਪੀ ਨੂੰ ਫਿਲਹਾਲ ਕੋਈ ਨਹੀਂ ਰੋਕ ਸਕਦਾ ਹੈਗਾ। ਜਿਹੋ ਜਿਹੇ ਤੁਹਾਡੇ ਲੱਛਣ ਨੇ ਕਾਂਗਰਸ ਪਾਰਟੀ ਦੇ, ਬੀਜੇਪੀ ਦੇ ਨੇੜੇ ਤੇੜੇ ਵੀ ਨਹੀਂ ਤੁਸੀਂ ਪਹੁੰਚ ਸਕਦੇ ਹੈਗੇ, ਕਿਉਂਕਿ ਜਿੱਥੋਂ ਤੁਸੀਂ ਤੁਹਾਡੀ ਸੋਚ ਖਤਮ ਹੁੰਦੀ ਹੈ ਉੱਥੇ ਨਰਿੰਦਰ ਮੋਦੀ ਸਾਹਿਬ ਤੇ ਅਮਿਤ ਸ਼ਾਹ ਸਾਹਿਬ ਦੀ ਸੋਚ ਸ਼ੁਰੂ ਹੁੰਦੀ ਹੈ। ਤੁਸੀਂ ਤਾਂ ਉੱਥੋਂ ਤੱਕ ਪਹੁੰਚ ਵੀ ਨਹੀਂ ਸਕਦੇ, ਕਿਉਂਕਿ ਤੁਹਾਡੀ ਹੈਗੀ ਹੈ ਬਾਪੂ ਦੀ ਪਾਰਟੀ, ਤੁਹਾਡੀ ਹੈਗੀ ਪਰਿਵਾਰ ਦੀ ਪਾਰਟੀ, ਉੱਥੇ ਹੈਗੀ ਹੈ ਸੰਗਠਨ ਦੀ ਪਾਰਟੀ, ਲੋਕਾਂ ਦੀ ਪਾਰਟੀ, ਤੁਹਾਡੇ ਟੱਬਰਾਂ ਦੀ ਪਾਰਟੀ ਆ ਕਿ ਇੱਕ ਨੂੰ ਕੱਢ ਦਿੱਤਾ ਉਹ ਨਾਰਾਜ਼ ਹੋ ਜਾਂਦਾ, ਨਵੀਂ ਪਾਰਟੀ ਬਣਾ ਲੈਂਦਾ। ਬੀਜੇਪੀ 'ਚ ਤੇ ਕੋਈ ਇੱਦਾਂ ਦਾ ਰੌਲਾ ਨਹੀਂ ਹੈ, ਕਿਉਂਕਿ ਜਿਹੜੇ ਲੋਕ ਪਾਰਟੀ ਪ੍ਰਤੀ ਵਫਾਦਾਰ ਉਹ ਪਾਰਟੀਆਂ ਕਾਮਯਾਬ ਆ। ਤੁਹਾਡੇ ਪਾਰਟੀ ਪ੍ਰਤੀ ਵਫਾਦਾਰ ਨਹੀਂ ਕਾਂਗਰਸ।
ਕਾਂਗਰਸ ਪਾਰਟੀ
ਕਾਂਗਰਸ ਦੇ ਖੂਨ ਦੇ ਵਿੱਚ ਵਫਾਦਾਰੀ ਖਤਮ ਹੋ ਗਈ ਆ ਪਾਰਟੀ ਪ੍ਰਤੀ।
ਸਭ ਤੋਂ ਵੱਡੀ ਕਮਜ਼ੋਰੀ ਕਾਂਗਰਸ 'ਚ ਇੱਕ ਇਹ ਵੀ ਨਜ਼ਰ ਆਉਂਦੀ ਹੈ ਨਾ, ਜੇ ਅੰਮ੍ਰਿਤਸਰ ਵੀ ਜ਼ੋਰ ਲੱਗਿਆ ਸੀ ਤੇ ਉਹ ਵੀ ਇੱਕ ਵੱਡੇ ਪੋਲੀਟੀਸ਼ੀਅਨ ਦੇ ਪੁੱਤਰ ਨੂੰ ਜਾਂ ਉਹਨਾਂ ਦੇ ਪਰਿਵਾਰਕ ਮੈਂਬਰ ਨੂੰ ਅੱਗੇ ਲਾਉਣ ਦੀ ਗੱਲ ਸੀ ਨਾ, ਉਹਨਾਂ ਨੂੰ ਮੇਅਰ ਬਣਾਉਣਾ ਚਾਹੁੰਦੇ ਸੀ। ਹਰ ਥਾਂ ਦੇ ਉੱਤੇ ਇਸ ਤਰ੍ਹਾਂ ਹੁੰਦਾ। aam aadmi party ਨੂੰ ਤਾਂ ਕਹਿੰਦੇ ਆ ਦਰੀਆਂ ਵਿਛਾਉਣ ਵਾਲਿਆਂ ਨਾਲ ਮਜ਼ਾਕ ਹੋ ਗਿਆ, ਵੱਡਿਆਂ ਨੂੰ ਟਿਕਟਾਂ ਦੇ ਦਿੱਤੀਆਂ, ਤੇ ਆਪਦੀ ਪਾਰਟੀ 'ਚ ਵੀ ਤੇ ਆਹੀ।
ਇਸੇ ਕਰਕੇ ਕਾਂਗਰਸ ਖਤਮ ਹੋਈ ਨਾ ਕਿ ਟੱਬਰਾਂ ਚੋਂ ਬਾਹਰ ਨਹੀਂ ਨਿਕਲੀ। ਇਸ ਟਾਈਮ ਜਿੰਨੇ ਵੀ ਪੰਜਾਬ ਕਾਂਗਰਸ ਦੇ ਲੀਡਰ ਨੇ ਉਹ ਸਾਰਿਆਂ ਦੇ ਦਾਦਿਆਂ ਤੋਂ ਸ਼ੁਰੂ ਹੋਈ ਆ। ਦਾਦੇ ਆ ਗਏ, ਫਿਰ ਪਿਓ ਆ ਗਏ, ਫਿਰ ਉਹ ਆਪ ਆ ਗਏ, ਫਿਰ ਮੁੰਡੇ ਆ ਗਏ, ਫਿਰ ਨੌਵਾਂ ਆ ਗਈਆਂ, ਫਿਰ ਧੀਆਂ ਆ ਗਈਆਂ, ਫਿਰ ਕੁੜੀਆਂ ਆ ਗਈਆਂ, ਉਹ ਹੋ ਗਿਆ ਨਾ ਟੱਬਰ। ਹੁਣ ਉੱਥੇ ਜਿੱਦਾਂ ਰਾਈਟ ਬਣਦਾ ਸੀ, ਜਿਹੜਾ 4 ਵਾਰਾ ਕੌਂਸਲਰ ਰਿਹਾ ਉਹਨੂੰ ਉਹਦੇ ਵੱਲੇ ਕੋਈ ਨਹੀਂ, ਤੇ ਉੱਥੇ ਓਮ ਪ੍ਰਕਾਸ਼ ਸੋਨੀ ਉਹਦੇ ਭਤੀਜੇ ਨੂੰ ਬਣਾਉਣਾ ਸੀ, ਸਾਰੇ ਜਣੇ ਉੱਧਰ, ਕਿਉਂਕਿ ਪੈਸਾ ਵੀ ਇੱਕ ਸਭ ਤੋਂ ਵੱਡਾ ਇਸ ਟਾਈਮ ਯਾਰ ਕੀ ਹੈਗਾ ਪੈਸਾ, ਹੈ ਨਾ, ਰੁਪਈਆ ਹੀ ਕਹਿੰਦੇ ਭਣਵਈਆ। ਹੁਣ ਇਸ ਕਰਕੇ ਉਹ ਸੋਨੀ ਸਾਹਿਬ ਦਾ ਜ਼ਿਆਦਾ ਜ਼ੋਰ, ਕਿਉਂਕਿ ਸੋਨੀ ਸਾਹਿਬ ਉੱਥੋਂ 5 ਦਫਾ MLA ਰਹਿ ਚੁੱਕੇ ਨੇ, ਉਹਨਾਂ ਵੀ ਆਪਣਾ ਕੌਂਸਲਰ ਤੋਂ ਸਫ਼ਰ ਸ਼ੁਰੂ ਕੀਤਾ ਹੈ। ਕਾਂਗਰਸ ਦੀ ਆਪਸੀ ਲੜਾਈ, ਆਪਸੀ ਖਿੱਚੋਤਾਣ ਦੇ ਕਰਕੇ ਹੀ aam aadmi party ਨੂੰ ਮੌਕਾ ਮਿਲ ਗਿਆ। ਇਹਨਾਂ ਕੋ ਹੱਥ 'ਚ ਪਈ ਰੋਟੀ ਬੁਰਕੀ ਨਾ, ਬੁਰਕੀ ਖੋਹ ਕੇ ਅਮਨ ਅਰੋੜਾ ਹੋਣੀ ਲੈ ਗਏ ਪੁਲਿਸ ਦੇ ਜ਼ੋਰ ਦੇ ਨਾਲ ਤੇ ਸਿਸਟਮ ਦੇ ਜ਼ੋਰ ਦੇ ਨਾਲ। ਇਹ ਵਿਚਾਰੇ ਹੱਥ ਮਲਦੇ ਰਹੇ, ਇੱਥੇ ਅੱਧੀ ਅੱਧੀ ਰਾਤ ਵੈਣ ਪਾਉਂਦੇ ਉਹਨਾਂ ਵੈਣਾਂ ਦਾ ਕੀ ਕਰੀਏ ਜਿਨ੍ਹਾਂ ਵੈਣਾਂ ਦੇ ਸੁਣਾਈ ਨਹੀਂ ਦੇਣੇ ਹੈਗੇ, ਕਿਉਂਕਿ ਤੁਸੀਂ ਆਪਣੇ ਹੱਥੋਂ ਮੌਕਾ ਖਿਜਾ ਦਿੱਤਾ। ਟਾਈਮ ਸਰਕਾਰ ਇੰਨਾ ਲੈ ਗਈ, ਇੱਕ ਇੱਕ ਤੋੜਨੇ ਸ਼ੁਰੂ ਕਰਤੇ। ਸਰਕਾਰ ਨੇ ਵੀ ਪੂਰਾ ਜ਼ਬਰ ਕੀਤਾ। ਇੱਕ ਕਾਉਂਸਲਰ ਨਹੀਂ ਮੰਨਦੀ, ਉਹਦੇ ਘਰ ਜਾ ਕੇ ਦੁੱਧ ਦੇ ਸੈਂਪਲ ਭਰਨ ਚੱਲ ਗਏ ਹੈਗੇ ਨਾ। ਸਰਕਾਰ ਨੇ ਵੀ ਪੂਰੀ ਗੁੰਡਾਗਰਦੀ ਕੀਤੀ ਆ, ਕਾਂਗਰਸ ਨੇ ਗੁੰਡਾਗਰਦੀ ਕਰਨ ਦਾ ਮੌਕਾ ਦਿੱਤਾ। ਇਸ ਕਰਕੇ ਪਰ ਸਵਾਲ ਇਹ ਆ ਕਿ ਜੇ ਕਾਂਗਰਸ ਦੇ ਵਿੱਚ ਅਣਖ ਆ, ਜੇ ਕਾਂਗਰਸ ਦੇ ਲੀਡਰਾਂ 'ਚ ਅਣਖ ਆ, ਤੇ ਫਿਰ ਸਾਰੇ ਜਗ੍ਹਾ ਇਹਨਾਂ ਨਾਲ ਨਾਤਾ ਤੋੜ ਦੇਣਾ ਚਾਹੀਦਾ। ਤੁਹਾਡੇ ਜਦ ਉਹਨੇ ਲੀਡਰ ਨੂੰ ਹੀ ਕਹਿ ਦਿੱਤਾ, ਜਿਹਨੂੰ ਤੁਸੀਂ ਇਹ ਸੋਚ ਕੇ ਬੈਠੇ ਕਿ ਕਦੀ ਨਾ ਕਦੀ ਜੀ ਰਾਹੁਲ ਗਾਂਧੀ ਪ੍ਰਾਈਮ ਮਿਨਿਸਟਰ ਬਣੂਗਾ, ਤਿੰਨ ਟਰਮਾਂ ਤੋਂ ਤਾਂ ਪ੍ਰਾਈਮ ਮਿਨਿਸਟਰ ਬਣਿਆ ਨਹੀਂ, ਚੌਥੀ ਅਜੇ ਪਤਾ ਨਹੀਂ 2029 ਕਦੋਂ ਆਉਣੀ ਆ, ਉਦੋਂ ਦੀ ਗੱਲ ਆ। ਪਰ ਉਸ ਬੰਦੇ ਨੂੰ ਜਿਹਦੇ ਵਾਸਤੇ ਤੁਸੀਂ ਜ਼ੋਰ ਲਾ ਰਹੇ ਹੋ, ਉਹਨੂੰ ਬੇਈਮਾਨ ਸ਼ਰੇਆਮ ਦਿੱਲੀ ਦੇ ਵਿੱਚ ਪੋਸਟਰ ਰਿਲੀਜ਼ ਕੀਤੇ aam aadmi party ਨੇ, ਤੇ ਤੁਸੀਂ ਫਿਰ ਵੀ ਹੁਣ ਰਾਜਾ ਅਮਰਿੰਦਰ ਸਿੰਘ ਵੜਿੰਗ ਤੇ ਸਹੀ ਹੈ, ਪਰ ਇਹਨਾਂ ਦੀ ਕਿੰਨੀ ਕੁ ਸੁਣਵਾਈ ਹੁੰਦੀ ਆ ਉਹ ਵੇਖਣ ਵਾਲੀ ਗੱਲ ਆ।
ਇਹਨਾਂ ਨੂੰ ਭਾਸ਼ਣ ਵੀ ਨਹੀਂ ਭੁੱਲਿਆ ਹੋਣਾ ਜਦੋਂ ਕੇਜਰੀਵਾਲ ਅੰਦਰ ਸੀ ਤੇ ਇਕੱਠ ਵਿੱਚ ਇਕੱਠਾ ਇੰਡੀਆ ਗੱਠਜੋੜ ਦਾ ਦਿੱਲੀ ਦੇ ਵਿੱਚ ਇੱਕ ਵੱਡਾ ਸਮਾਗਮ ਹੋਇਆ। ਸੁਨੀਤਾ ਕੇਜਰੀਵਾਲ, ਸੋਨੀਆ ਗਾਂਧੀ, ਰਾਹੁਲ ਗਾਂਧੀ, ਮੁੱਖ ਮੰਤਰੀ bhagwant mann, ਇਹ ਸਾਰੇ ਵੱਡੇ ਚਿਹਰੇ ਬੈਠੇ ਸੀ ਉੱਥੇ ਸਟੇਜ ਤੇ। ਤੇ ਉਦੋਂ ਮੁੱਖ ਮੰਤਰੀ bhagwant mann ਤੇ ਇਹਨਾਂ ਦੇ ਹੋਰ ਦਿੱਲੀ ਦੇ ਵੱਡੇ ਲੀਡਰਾਂ ਦਾ ਸੋਨੀਆ ਗਾਂਧੀ ਵੱਲ ਹੱਥ ਕਰਕੇ ਕਹਿਣਾ ਸੀ ਕਿ ਦੇਖੋ ਈਡੀ ਨੇ, ਸੀਬੀਆਈ ਨੇ, ਇਨਕਮ ਟੈਕਸ ਨੇ ਇਹਨਾਂ ਨੂੰ ਬੜਾ ਤੰਗ ਕੀਤਾ, ਇਸ ਪਰਿਵਾਰ ਨੂੰ ਵਿਚਾਰਿਆਂ ਨੂੰ ਬੜਾ ਤੰਗ ਕੀਤਾ, ਇਹ ਵੀ ਕਹਿੰਦੇ ਹੁੰਦੇ ਸੀ।
ਉਹੀ ਹੈ ਨਾ ਕਿ ਫਿਰ ਉਹ ਦੋਨੇ ਇੱਕੋ ਜਿਹੇ ਨਾ, ਵੀ ਤੁਸੀਂ ਵੀ ਅਸੀਂ ਤੁਹਾਨੂੰ ਪਹਿਲਾਂ ਚੋਰ ਕਹਿੰਦੇ ਰਹੇ, ਫਿਰ ਬੀਜੇਪੀ ਵਾਲਿਆਂ ਨੇ ਸਾਨੂੰ ਵੀ ਚੋਰ ਸਾਬਤ ਕਰ ਦਿੱਤਾ, ਫਿਰ ਚੋਰ ਮਾਸੀਆਂ ਦੇ ਮੁੰਡੇ ਚੋਰ ਹੀ ਹੁੰਦੇ, ਉਹ ਹਿਸਾਬ ਇਹਨਾਂ ਦੋਨਾਂ ਦਾ ਨਾ। ਪਰ ਸਵਾਲ ਹੈ ਕਿ ਉਹ ਪੋਲਿਟਿਕਸ ਸੀ ਨਾ, ਪਰ ਹੁਣ ਜਦ ਤੁਸੀਂ ਅੱਡ ਹੋ ਗਏ ਨਾ, ਇੱਥੇ ਧੱਕੇਸ਼ਾਹੀ ਆ, ਉੱਥੇ ਤੁਹਾਡਾ ਗੱਠਜੋੜ, ਉਹ ਕੀ ਫਾਇਦਾ ਹੈਗਾ ਨਾ। ਹੁਣ ਇਸ ਕਰਕੇ ਕਾਂਗਰਸ ਪਾਰਟੀ ਨੈਸ਼ਨਲ ਲੈਵਲ ਤੇ ਕਮਜ਼ੋਰ ਹੋ ਚੁੱਕੀ ਆ। ਜਦ ਪਾਰਟੀਆਂ ਨੈਸ਼ਨਲ ਲੈਵਲ ਤੇ ਕਮਜ਼ੋਰ ਹੋ ਜਾਣ, ਕਾਂਗਰਸ ਪਾਰਟੀ ਦੇ ਵਿੱਚ ਧੜੇ ਹੀ ਕਿੰਨੇ ਨੇ? ਇੱਕ G23 ਧੜਾ ਸੀ, ਇੱਕ ਸੋਨੀਆ ਗਾਂਧੀ ਦਾ ਧੜਾ, ਇੱਕ ਰਾਹੁਲ ਗਾਂਧੀ ਦਾ ਧੜਾ, ਇੱਕ ਪ੍ਰਿਯੰਕਾ ਗਾਂਧੀ ਦਾ ਧੜਾ। ਜਦ ਚਾਰ ਚਾਰ ਧੜੇ ਕਾਂਗਰਸ ਪਾਰਟੀ ਦੇ ਵਿੱਚ ਹੋਣ, ਪਰਿਵਾਰ ਦੇ ਵਿੱਚ ਹੀ ਤਿੰਨ ਧੜੇ ਹੋਣ, ਉਹ ਨਰਿੰਦਰ ਮੋਦੀ ਸਾਹਿਬ ਤੇ ਅਮਿਤ ਸ਼ਾਹ ਦਾ ਕਿੱਥੋਂ ਮੁਕਾਬਲਾ ਕਰ ਲੈਣਗੇ? ਇਹ ਤੇ ਦੁਬਾਰਾ ਵੀ ਜੰਮ ਕੇ ਨਹੀਂ ਮੁਕਾਬਲਾ ਕਰ ਸਕਦੇ। ਤੁਹਾਡੇ ਪਾਰਟੀ ਦੇ ਵਿੱਚ ਨਹੀਂ, ਟੱਬਰ ਦੇ ਵਿੱਚ ਹੀ ਧੜੇ ਨੇ, ਤੇ ਫਿਰ ਤੁਸੀਂ ਉਹਨਾਂ ਦੇ ਨਾਲ ਕਿਵੇਂ ਮੁਕਾਬਲਾ ਕਰ ਸਕਦੇ ਨਾ? ਤੇ ਇਸ ਕਰਕੇ ਕਾਂਗਰਸ ਪਾਰਟੀ ਦੇ ਹਾਲਾਤ ਬਹੁਤ ਮਾੜੇ ਨੇ ਨੈਸ਼ਨਲ ਲੈਵਲ ਤੇ ਵੀ। ਹਰਿਆਣਾ ਤੁਹਾਡੇ ਸਾਹਮਣੇ ਐਗਜ਼ਾਮਪਲ ਆ, ਪੰਜਾਬ ਤੁਹਾਡੇ ਸਾਹਮਣੇ। ਪੰਜਾਬ ਦੇ ਵਿੱਚ ਲੋਕਾਂ ਨੇ 7 ਸੀਟਾਂ ਕਾਂਗਰਸ ਨੂੰ ਨਹੀਂ ਦਿੱਤੀਆਂ, bhagwant mann ਤੇ ਕੇਜਰੀਵਾਲ ਨੂੰ ਸਬਕ ਸਿਖਾਇਆ। ਅੰਮ੍ਰਿਤਸਰ ਲੋਕਾਂ ਨੇ ਕਾਂਗਰਸ ਨੂੰ ਨਹੀਂ ਕਾਉਂਸਲਰ ਦਿੱਤੇ, ਅੱਧੇ ਤੇ ਡਰਦੇ ਨਹੀਂ ਲੜੇ ਹੈਗੇ ਵੀ ਸਰਕਾਰ ਨੇ ਜਿੱਤ ਜਾਣਾ, ਸਾਡੇ ਤੇ ਦਬਾਅ, ਪੁਰਾਣੇ ਪਰਚੇ ਨਾ ਖੋਲ੍ਹ, ਨਵੇਂ ਲੜੇ ਹੈਗੇ ਨੇ, ਠੀਕ ਹੈ, ਉਹ ਵੀ ਲੋਕਾਂ ਨੇ ਸਰਕਾਰ ਨੂੰ ਸਬਕ ਸਿਖਾਇਆ ਹੈਗਾ। 27 ਦੇ ਵਿੱਚ ਵੀ ਕਾਂਗਰਸ ਹੁਣੇ ਤਿਆਰ ਬੈਠੀ ਹੈ ਕਿ ਸਾਡੀ ਸਰਕਾਰ ਬਣ ਜੂਗੀ। ਹੁਣ ਤੋਂ ਹੀ ਸੁਪਨੇ ਲੈਣ ਲੱਗ ਪਏ ਨੇ ਕਿ ਜੇ ਅੱਜ ਵੋਟਾਂ ਪੈ ਜਾਣ ਸਾਡੀਆਂ 100 ਸੀਟਾਂ ਪੱਕੀਆਂ।
ਯਾਰ ਕਮਾਲ ਹੈ, ਜੇ 27 ਤੇ ਆ ਲੈਂਦੋ, ਪਤਾ ਨਹੀਂ ਉਦੋਂ ਕਿਹੜੇ ਹਾਲਾਤ ਹੋਣੇ ਨੇ, ਕਿਹਦੇ ਰਾਜੇ ਦੀ ਪ੍ਰਜਾ ਹੋਣੀ ਹੈਗੀ ਆ। ਪਰ ਉਹ ਇਹ ਹੈ ਕਾਂਗਰਸੀਆਂ ਦੀ ਪ੍ਰੋਬਲਮ, ਇਹ ਜੰਮਦੇ ਹੀ ਨਾ ਮੁੱਖ ਮੰਤਰੀ ਬਣਦੇ ਨੇ, ਸਰਪੰਚ ਨਹੀਂ ਬਣਨਗੇ, ਪੰਚ ਨਹੀਂ ਬਣਨਗੇ, ਕੌਂਸਲਰ ਨਹੀਂ ਬਣਨਗੇ, ਮੇਅਰ ਨਹੀਂ ਬਣਨਗੇ, ਐਮਐਲਏ ਨਹੀਂ ਬਣਨਗੇ, ਮੰਤਰੀ, ਮੁੱਖ ਮੰਤਰੀ ਤੇ ਮੇਰੀ ਬਣਦੀ, ਮੇਰੀ ਸੀਨੀਅਰਟੀ ਬਣਦੀ, ਮੈਂ ਤੇ ਪੱਕਾ, ਮੈਂ ਤੇ ਵਫਾਦਾਰ ਹਾਂ। ਪਾਰਟੀ ਪ੍ਰਤੀ ਵਫਾਦਾਰ ਨਹੀਂ ਹੈ, ਮੈਂ ਤੇ ਗਾਂਧੀਆਂ ਦੇ ਪ੍ਰਤੀ ਵਫਾਦਾਰ। ਜਿਹੜੇ ਲੋਕ ਟੱਬਰਾਂ ਦੇ ਪ੍ਰਤੀ ਵਫਾਦਾਰ ਹੋਣਗੇ, ਉਹਨਾਂ ਦਾ ਮੁੱਲ ਕਿੱਥੇ ਪੈਣਾ ਹੈ? ਪਰ ਕਾਂਗਰਸ ਦੇ ਕਹਿ ਸਕਦੇ ਕਿ ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਹਾਲਾਤ ਮਾੜੇ ਹੀ ਆ।
ਜੀ, ਬਹੁਤ ਸ਼ੁਕਰੀਆ ਜੀ। ਪ੍ਰੋਗਰਾਮ 16 ਆਨੇ ਸੱਚ ਵਿੱਚ ਇਹਨਾਂ ਦੋ ਅਹਿਮ ਵਿਸ਼ਿਆਂ ਦੇ ਉੱਤੇ ਅਸੀਂ ਗੱਲਬਾਤ ਕੀਤੀ ਹੈ। ਤੁਸੀਂ ਕੀ ਮੰਨਦੇ ਹੋ? ਆਪਣੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਤੇ ਬਣੇ ਰਹੋ ABC Punjab ਦੇ ਨਾਲ।